ਸਤਿ ਸ਼੍ਰੀ ਅਕਾਲ, ਮੈਂ ਇਸ਼ਪ੍ਰੀਤ ਕੌਰ। ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ ਮੁੜ ਤੋਂ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਕਹਿੰਦੇ ਨੇ ਕਲਾ ਹਰ ਇੱਕ ਇਨਸਾਨ 'ਚ ਹੁੰਦੀ ਹੈ ਤੇ ਵਿਖਾਈ ਵੱਖਰੇ ਤਰੀਕੇ ਨਾਲ ਦਿੰਦੀ ਹੈ। ਸੋ ਅੱਜ ਮੈਂ ਤੁਹਾਨੂੰ ਇੱਕ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਲੈ ਕੇ ਸਿੱਧੂ ਮੂਸੇਵਾਲੇ ਦੀਆਂ ਕਈ ਅਜਿਹੀਆਂ ਬਹੁਤ ਸਾਰੀਆਂ ਮੂਰਤੀਆਂ ਬਣਾਈਆਂ ਨੇ, ਉਹ ਵੀ ਇੱਕ ਲੱਕੜ ਤੋਂ। ਲੱਕੜ ਤੋਂ ਮੈਨੂੰ ਲੱਗਦਾ ਕਿ ਕੰਮ ਕਰਨਾ ਬਹੁਤ ਔਖਾ ਹੈ, ਬਹੁਤ ਮਿਹਨਤ ਲੱਗਦੀ ਹੈ ਉਸ ਚੀਜ਼ ਨੂੰ। ਤੇ ਅੱਜ ਉਸ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਬਹੁਤ ਕੁਝ ਜਾਣਾਂਗੇ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਾਂਗੇ ਵੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਆਏ ਤੇ ਤੁਸੀਂ ਆਪਣੇ ਕੀਮਤੀ ਟਾਈਮ ਤੋਂ ਕੀਮਤੀ ਸਮੇਂ ਦੇ ਵਿੱਚ ਸਾਨੂੰ ਟਾਈਮ ਦਿੱਤਾ।
ਹਾਂਜੀ ਹਾਂਜੀ।
ਸਰ, ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਸਰੋਤਿਆਂ ਨੂੰ ਆਪਣੇ ਬਾਰੇ ਕੁਝ ਦੱਸੋ।
ਘਰ ਵਿੱਚ ਮੈਂ ਤੇ ਮੇਰੀ ਵਾਈਫ, ਮੇਰੀ ਬੇਟੀ ਹੈ, ਮੇਰਾ ਬੇਟਾ ਜੀ। ਬੇਟੀ ਮੇਰੀ ਪੜ੍ਹ ਰਹੀ ਹੈ। ਤੇ ਮੈਂ ਇੱਕ ਸ਼ਿਲਪਕਾਰੀ ਕਰ ਰਿਹਾ ਜੀ। ਤੇ ਵੈਸੇ ਮੈਂ ਜੋੜੀਆਂ ਦਰਵਾਜ਼ਿਆਂ ਦਾ ਕੰਮ ਕਰਦਾ ਜੀ। ਤੇ ਇਸ ਵਕਤ ਮੈਂ 5 ਤੋਂ ਲੈ ਕੇ 7 ਵਜੇ ਤੱਕ ਮਤਲਬ ਮੂਰਤੀਆਂ ਬਣਾਉਣਾ, ਉਸ ਤੋਂ ਬਾਅਦ ਸ਼ਾਮ ਨੂੰ ਮੈਂ 7 ਵਜੇ ਤੋਂ ਲੈ ਕੇ 8 ਵਜੇ ਤੱਕ ਲਾਉਣਾ ਜੀ।
ਸਰ, ਜਿਹੜਾ ਇਹ ਮੂਰਤੀ ਬਣਾਉਣ ਦਾ ਮਨ 'ਚ ਖਿਆਲ ਕਿਵੇਂ ਆਇਆ?
ਅਸਲ ਵਿੱਚ ਇਹ ਸਾਡੇ ਭਾਈ ਸਾਹਿਬ ਸੀ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ 2009 ਦੇ ਵਿੱਚ। ਫਿਰ ਉਹਨਾਂ ਨੇ ਮੂਰਤੀਆਂ ਨੂੰ ਹੋ ਗਏ, ਉਹਨਾਂ ਨੇ ਕਾਫੀ ਵਿਰਸਾ ਬਣਾਇਆ ਜੀ। ਹਰਬੰਸ ਸਿੰਘ ਉਹਨਾਂ ਦਾ ਨਾਂ ਸੀਗਾ ਜੀ। ਤੇ ਉਸ ਤੋਂ ਬਾਅਦ 16 ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਜੀ। ਉਹਨਾਂ ਦੀ ਚਾਹ ਸੀ ਗੁਰਦਾਸ ਮਾਨ ਸਾਹਿਬ ਨੂੰ ਮਿਲਣ ਦੀ। ਤੇ ਉਹਨਾਂ ਦੀ ਮੌਤ ਤੋਂ ਬਾਅਦ ਮੈਂ ਗੁਰਦਾਸ ਮਾਨ ਸਾਹਿਬ ਦਾ ਸਟੈਚੂ ਬਣਾਇਆ ਜੀ।
ਅੱਛਾ, ਸਭ ਤੋਂ ਪਹਿਲਾਂ ਤੁਸੀਂ ਗੁਰਦਾਸ ਮਾਨ ਜੀ ਦਾ ਸਟੈਚੂ ਬਣਾਇਆ ਸੀ?
ਗੁਰਦਾਸ ਮਾਨ ਸਾਹਿਬ ਦਾ ਬਣਾਇਆ। ਉਸ ਤੋਂ ਬਾਅਦ ਬਣਾਉਂਦੇ ਬਣਾਉਂਦੇ ਨੇ ਕਾਫੀ ਵਿਰਸਾ ਤਿਆਰ ਕੀਤਾ, ਪਰ ਮਾਨ ਸਾਹਿਬ ਨੂੰ ਹਲੇ ਵੀ ਨਹੀਂ ਅਸੀਂ ਮਿਲ ਸਕੇ ਜੀ।
ਤੇ ਚਾਹੁੰਦੇ ਹੋ ਕਿ ਅੱਗੇ ਤੁਹਾਨੂੰ ਮੌਕਾ ਮਿਲੇ ਤਾਂ ਤੁਸੀਂ ਮਿਲੋਗੇ ਜ਼ਰੂਰ ਉਹਨਾਂ ਨੂੰ?
ਹਾਂਜੀ ਹਾਂਜੀ, ਬਿਲਕੁਲ। ਹੁਣ ਉਹਨਾਂ ਦੀ ਮਾਤਾ ਦੀ ਫੋਟੋ ਹੀ ਬਣਾਈ ਹੋਈ ਹੈ ਜੀ। ਜਦ ਵੀ ਮੌਕਾ ਮਿਲਦਾ ਸੀ ਉਹਨਾਂ ਨੂੰ ਦੇਣੀ ਹੈ ਜੀ।
ਤੇ ਤੁਸੀਂ ਆਪਣੇ ਬ੍ਰਦਰ ਦਾ ਕੰਮ ਸਾਂਭ ਰਹੇ ਹੋ ਹੁਣ, ਹੈ ਨਾ?
ਹਾਂਜੀ ਹਾਂਜੀ।
ਤੇ ਉਹਨਾਂ ਦਾ ਕੰਮ ਅੱਗੇ ਤੋਰ ਰਹੇ ਹੋ। ਤੇ ਤੁਸੀਂ ਬਚਪਨ ਤੋਂ ਤਾਂ ਨਹੀਂ ਇਹ ਕੰਮ ਕਰਦੇ?
ਨਹੀਂ ਨਹੀਂ, ਬਚਪਨ ਤੋਂ ਨਹੀਂ ਕਰਦੇ।
ਕਿ ਇੱਕ ਸ਼ੌਂਕ ਹੁੰਦਾ ਇੱਕ ਬੱਚੇ ਨੂੰ ਹੁੰਦਾ, ਇੱਕ ਡਰਾਇੰਗ ਦਾ ਸ਼ੌਂਕ ਹੁੰਦਾ ਹੈ, ਕਈਆਂ ਨੂੰ ਗਾਇਕੀ ਦਾ ਸ਼ੌਂਕ ਹੁੰਦਾ, ਉਹ ਬਚਪਨ ਤੋਂ ਹੀ ਉਹਨਾਂ ਤੋਂ ਪਤਾ ਲੱਗ ਜਾਂਦਾ ਬੱਚਾ ਕਿ ਅੱਗੇ ਜਾ ਕੇ ਕੀ ਕਰਨਾ ਚਾਹੁੰਦਾ ਹੈ। ਤੇ ਤੁਹਾਡਾ ਇਦਾਂ ਸ਼ੌਂਕ ਕਿੱਦਾਂ ਪਿਆ ਇਸ ਬਾਰੇ?
ਅਸਲ ਵਿੱਚ ਮੈਂ ਹੈ ਤਾਂ ਅਨਪੜ੍ਹ ਹੀ ਹਾਂ, ਪਰ ਮੈਂ ਡਰਾਇੰਗ ਦਾ ਥੋੜਾ ਬਹੁਤਾ ਕਰ ਲੈਂਦਾ ਸੀਗਾ ਜੀ।
ਅੱਛਾ, ਬਚਪਨ ਤੋਂ ਤੁਹਾਨੂੰ ਸ਼ੌਂਕ ਸੀਗਾ?
ਹਾਂਜੀ, ਡਰਾਇੰਗ ਥੋੜੀ ਬਹੁਤੀ ਕਰ ਲੈਂਦਾ ਸੀਗਾ। ਤੇ ਸ਼ੌਂਕ ਤਾਂ ਬਸ ਇਸ ਤਰ੍ਹਾਂ ਪੈ ਗਿਆ ਕਿ ਮੈਂ ਕਿਹਾ ਵੀ ਭਾਈ ਸਾਹਿਬ ਦਾ ਵਿਰਸਾ ਬਣਾਇਆ ਹੋਇਆ ਇੰਨਾ ਵੀ ਰੁਲੂਗਾ, ਇਹਨੂੰ ਸੰਭਾਲਿਆ ਜਾਵੇ ਤੇ ਅੱਗੇ ਤੋਰਿਆ ਜਾਵੇ।
ਤੇ ਤੁਸੀਂ ਇੱਕ ਲੱਕੜ ਤੇ ਕੰਮ ਕਰਦੇ ਹੋ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਕਿਹੜੀ ਲੱਕੜ ਦਾ ਇਸਤੇਮਾਲ ਕਰਦੇ ਹੋ?
ਅਸੀਂ ਟਾਹਲੀ ਤੇ ਬੇਰੀ ਦਾ ਕਰਦੇ ਹਾਂ ਜੀ। ਟਾਹਲੀ ਦਾ ਜ਼ਿਆਦਾ ਕਰਦੇ ਹਾਂ, ਬੇਰੀ ਦਾ ਥੋੜਾ ਘੱਟ ਕਰਦੇ ਹਾਂ।
ਅੱਛਾ, ਜਦੋਂ ਬ੍ਰਦਰ ਦੀ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਜਦੋਂ ਸਟਾਰਟ ਕੀਤਾ ਕੰਮ, ਕੀ ਕੀ ਦਿੱਕਤਾਂ ਦਾ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਦਿੱਕਤਾਂ ਤਾਂ ਬਹੁਤ ਆਉਂਦੀਆਂ ਜੀ, ਕਿਉਂਕਿ ਦਿੱਕਤਾਂ ਤਾਂ ਸਮੇਂ ਦੀਆਂ, ਪੈਸੇ ਦੀ ਵੀ ਦਿੱਕਤ ਆਉਂਦੀ ਬਹੁਤ ਜ਼ਿਆਦਾ ਜੀ, ਕਿਉਂਕਿ ਪੈਸਾ ਨਹੀਂ ਹੈਗਾ, ਸਮਾਂ ਨਹੀਂ ਹੈਗਾ। ਜੇ ਦਰਵਾਜ਼ੇ ਦਾ ਕੰਮ ਨਹੀਂ ਕਰਦੇ ਤਾਂ ਘਰ ਦਾ ਰੁਜ਼ਗਾਰ ਰੁਕਦਾ ਜੀ।
ਠੀਕ ਹੈ, ਇਸ ਕਰਕੇ ਚਲੋ ਦਿੱਕਤਾਂ ਦੇ ਨਾਲ ਨਾਲ ਫਿਰ ਵੀ ਪਰ ਬਹੁਤ ਖੁਸ਼ ਹੋ ਕੇ ਬਣਾਈਦਾ, ਮਨ ਵਧੀਆ ਲੱਗਦਾ।
ਤੇ ਤੁਸੀਂ ਨਾਲ ਨਾਲ ਦਰਵਾਜ਼ਿਆਂ ਦਾ ਵੀ ਕੰਮ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ, ਸਾਰਾ ਦਿਨ ਦਰਵਾਜ਼ਿਆਂ ਦੇ।
ਦੋਨੋਂ ਕੰਮ ਸਾਂਭਦੇ ਹੋ?
ਹਾਂਜੀ।
ਦੋਨੋਂ ਕੰਮ ਸਾਂਭਦੇ ਹੋ?
ਹਾਂਜੀ ਹਾਂਜੀ, ਦੋਨੋਂ ਸਾਂਭਦੇ। ਸਾਰਾ ਦਿਨ ਦਰਵਾਜ਼ਿਆਂ ਦਾ, ਸਵਖਤੇ 2 ਘੰਟੇ ਤੇ ਸ਼ਾਮ ਨੂੰ 2 ਘੰਟੇ ਮੂਰਤੀ ਤੇ ਲਾਈ।
ਤੇ ਹੁਣ ਤੱਕ ਤੁਸੀਂ ਕਿੰਨੀਆਂ ਮੂਰਤੀਆਂ ਤਿਆਰ ਕਰ ਲਈਆਂ ਨੇ?
ਮੂਰਤੀਆਂ ਕੋਈ 25-30, ਕਾਫੀ ਜ਼ਿਆਦਾ ਵਿਰਸਾ ਤਿਆਰ ਕਰ ਚੁੱਕੇ ਹਾਂ ਜੀ ਮੈਂ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੋ ਗਏ, ਸਿੱਧੂ ਮੂਸੇ ਵਾਲਾ ਹੋ ਗਿਆ ਜੀ, ਦੀਪ ਸਿੱਧੂ ਹੋ ਗਿਆ, ਸੋਨੂ ਸੂਦ ਦਾ ਵੀ ਸਟੈਚੂ ਬਣਾਇਆ ਜੀ, ਕਿਉਂਕਿ ਸੋਨੂ ਸੂਦ ਬਹੁਤ ਵਧੀਆ ਇੱਕ ਦਾਨੀ ਬੰਦਾ, ਜਿਹਦਾ ਕਰਕੇ ਮੈਂ ਬਣਾਇਆ।
ਤੇ ਜਿਹੜੀ ਤੁਸੀਂ ਇਹ ਮੂਰਤੀ ਬਹੁਤ ਸੋਹਣੀ ਤਿਆਰ ਕੀਤੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਇਹ ਕਦੋਂ ਸਟਾਰਟ ਕੀਤੀ ਸੀਗੀ?
ਹਾਂਜੀ। ਇਹ ਮੈਂ ਕੀਤੀ ਸੀ ਅੰਦਾਜ਼ਾ 18 ਦੇ ਵਿੱਚ ਜੀ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਨਾਲ ਦੇ ਪਿੰਡ ਰੋਡਿਆਂ ਦੇ ਆ ਜੀ। ਪਿੰਡਰੀ ਰਹਿੰਦੇ ਸੀ, ਉੱਥੋਂ ਉਹਨਾਂ ਦਾ ਨਾਂ ਪਿਆ ਜੀ। ਤੇ 18 ਦੇ ਵਿੱਚ ਸਟਾਰਟ ਕੀਤੀ ਸੀਗੀ ਉਦੋਂ ਬਣਾਈ।
ਤੇ ਪੂਰੀ ਕਦੋਂ ਤੱਕ ਹੋਈ?
ਪੂਰੀ ਮੈਂ ਇਹ ਤੇ 6 ਮਹੀਨੇ ਲਾਤੇ ਸੀ ਜੀ।
6 ਮਹੀਨੇ ਲੱਗ ਜਾਂਦੇ ਇੱਕ ਮੂਰਤੀ ਬਣਾਉਣ 'ਚ ਨਾ?
ਹਾਂਜੀ ਹਾਂਜੀ, ਹੁਣ ਥੋੜਾ ਘੱਟ ਸਮਾਂ ਲੱਗਦਾ ਜੀ, ਕਿਉਂਕਿ ਪਹਿਲਾਂ ਥੋੜਾ ਜਿਹਾ ਹੱਥ ਸਲੋ ਸੀਗਾ, ਆਈਡੀਆ ਘੱਟ ਸੀਗਾ। ਹੁਣ ਛੇਤੀ ਤਿਆਰ ਕਰਦੇ, ਹੁਣ ਵੀ 2 ਮਹੀਨੇ ਤਾਂ ਲੱਗ ਜਾਂਦੇ ਆ ਜੀ।
ਅੱਛਾ, ਇਹਦੇ ਵਿੱਚ ਤੁਸੀਂ ਉੱਪਰ ਕਲਰ ਕੋਈ ਕੀਤਾ ਹੋਇਆ?
ਨਹੀਂ, ਬਿਲਕੁਲ ਨੈਚੁਰਲ ਲੱਕੜ ਹੈ ਜੀ।
ਇਹ 'ਚ ਨੈਚੁਰਲ ਲੱਕੜ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਆ ਜਿਵੇਂ ਸ੍ਰੀ ਸਾਹਿਬ ਹੈ, ਇਹ ਸਾਰਾ ਅਸੀਂ ਆਪ ਤਿਆਰ ਕਰਕੇ, ਤੀਰ ਹੈ, ਇਹ ਸਭ ਆਪ ਤਿਆਰ ਕਰਕੇ ਲਾਏ।
ਹਾਂਜੀ। ਤੇ ਇਹਦੇ ਵਿੱਚ ਤੁਸੀਂ ਕਿਸੇ ਦੀ ਮਦਦ ਲਈ ਹੈ?
ਨਹੀਂ,
ਤੁਸੀਂ ਆਪਣੇ ਆਪ ਹੀ ਤਿਆਰ ਕੀਤੀ?
ਹਾਂਜੀ ਹਾਂਜੀ ਹਾਂਜੀ, ਬਸ ਉਹਨਾਂ ਦੇ ਅਸੀਂ ਘਰੇ ਗਏ ਸੀਗੇ, ਉਹਨਾਂ ਦਾ ਸਟੈਚੂ ਇੱਕ ਫੋਟੋ ਲਿਆਂਦੀ ਉਹਨਾਂ ਦੀ, ਉਹ ਤੋਂ ਦੇਖ ਕੇ ਬਣਾਇਆ ਸੀ।
ਠੀਕ। ਤੁਸੀਂ ਸਿੱਧੂ ਮੂਸੇਵਾਲੇ ਦੇ ਵੀ ਬਣਾਇਆ ਸਟੈਚੂ ਨਾ?
ਹਾਂਜੀ ਹਾਂਜੀ।
ਤੇ ਬਹੁਤ ਸੋਹਣਾ ਬਣਾਇਆ, ਸਭ ਨੇ ਦੇਖਿਆ ਵੀ ਹੋਊਗਾ। ਤੇ ਉਹ ਕਦੋਂ ਸਟਾਰਟ ਕੀਤਾ ਸੀਗਾ ਬਣਾਉਣਾ?
ਉਹ ਮੈਂ ਸੰਤਾਂ ਦੀ ਫੋਟੋ ਤੋਂ ਬਾਅਦ 'ਚ ਹੀ। ਅਸਲ ਵਿੱਚ ਮੈਂ ਉਹ ਸਾਡੇ ਨਾ ਹਾਈ ਸਕੂਲ ਮਤਲਬ ਘਰ ਦੇ ਦੁਕਾਨ ਦੇ ਨਾਲ ਲੱਗਦਾ, ਉਹ ਜਵਾਕ ਬਹੁਤ ਦੇਖਦੇ ਆ, ਉਹਨਾਂ ਨੇ ਕਿਹਾ ਸੀ ਬਣਾ ਸਿੱਧੂ ਮੂਸੇਵਾਲਾ ਸਟੈਚੂ।
ਹਾਂਜੀ।
ਤੇ ਫਿਰ ਮੈਂ ਜਦੋਂ ਬਣਾਇਆ, ਸਿੱਧੂ ਮੂਸੇਵਾਲਾ ਜਿਉਂਦਾ ਸੀਗਾ ਉਦੋਂ ਸੀਗਾ ਮਤਲਬ।
ਅੱਛਾ, ਉਦੋਂ ਜਿਉਂਦੇ ਸੀਗੇ। ਅੱਛਾ।
ਹਾਂ, ਫਿਰ ਅਸੀਂ ਵੀਡੀਓ ਬਹੁਤ ਪਾਈਆਂ ਵੀ ਅਸੀਂ ਸਿੱਧੂ ਮੂਸੇਵਾਲੇ ਨੂੰ ਦੇਣਾ ਚਾਹੁੰਦੇ ਹਾਂ ਵੀ ਉਹ ਆਵੇ, ਉਹ ਨਹੀਂ ਆ ਰਿਹਾ। ਫਿਰ ਉਦੋਂ ਬਾਅਦ ਚ
ਤੁਸੀਂ ਮਿਲਣ ਦਾ ਸਮਾਂ ਲਿਆ ਸੀਗਾ ਉਹਨਾਂ ਤੋਂ?
ਨਹੀਂ, ਅਸੀਂ ਉਹਨਾਂ ਨੂੰ ਬੁਲਾ ਰਹੇ ਸੀ ਵੀ ਆ ਕੇ ਲੈ ਜਾਵੇ, ਕਿਉਂਕਿ ਉਹ ਹਵੇਲੀ ਬਣਾ ਰਹੇ ਸੀਗੇ ਉਦੋਂ।
ਹੂੰ ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ।
ਹੂੰ
ਫਿਰ ਅਸੀਂ ਇੱਕ ਮਹੀਨਾ ਬਾਅਦ ਚ ਉਹ ਸਟੈਚੂ ਉਹਨਾਂ ਦੇ ਘਰ ਦੇ ਆਏ ਸੀਗੇ।
ਹੂੰ। ਅੱਛਾ, ਉਦੋਂ ਸਟੈਚੂ ਬਣਾਉਣਾ ਸਟਾਰਟ ਕਰਤਾ ਸੀਗਾ ਤੁਸੀਂ ਨਾ, ਜਦੋਂ ਜਿਉਂਦੇ ਸੀਗੇ?
ਹਾਂਜੀ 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 ਹਾਂਜੀ, ਬਣਿਆ ਹੋਇਆ ਸੀ।
ਹੂੰ
ਵੈਸੇ ਉਹ ਅਸੀਂ ਜਿਹੜੀ ਵੀਡੀਓ ਪਾਈ ਸੀ, ਉਹਨੇ ਆਪਦੇ ਮਾਤਾ ਪਿਤਾ ਨੂੰ ਵੀ ਦਿਖਾਈ ਸੀ ਵੀ ਕਿਸੇ ਨੇ ਮੇਰਾ ਸਟੈਚੂ ਬਣਾਇਆ ਲੱਕੜ ਦਾ।
ਹੂੰ ਹੂੰ ਹੂੰ। ਉਹ ਤੁਸੀਂ ਪਹਿਲੀ ਵਾਰ ਬਣਾਇਆ ਸੀਗਾ ਨਾ? ਕਿਸੇ ਨੇ ਪਹਿਲੀ ਵਾਰ ਬਣਾਇਆ ਸੀਗਾ ਉਹ ਲੱਕੜ ਦਾ ਸਟੈਚੂ ਨਾ ਉਹਨਾਂ ਦਾ?
ਹਾਂਜੀ
ਮੈਂ ਤੇ ਜਿਹੜਾ ਸਿੱਧੂ ਮੂਸੇਵਾਲੇ ਦਾ ਸਟੈਚੂ ਬਣਾਇਆ ਸੀ, ਉਹ ਤੁਸੀਂ ਪਹਿਲੇ ਸੀਗੇ ਜਿਨ੍ਹਾਂ ਨੇ ਬਣਾਇਆ ਸੀਗਾ?
ਹਾਂਜੀ ਹਾਂਜੀ, ਬਿਲਕੁਲ ਪਹਿਲੇ ਬਣਾਇਆ ਸੀ।
ਅੱਛਾ, ਤੁਸੀਂ ਪਹਿਲੇ ਹੋ।
ਹਾਂ, ਉਸ ਤੋਂ ਬਾਅਦ ਤਾਂ ਬਹੁਤ ਬੰਦਿਆਂ ਨੇ ਬਣਾਏ ਜੀ ਉਹਦੇ।
ਹੂੰ ਹੂੰ। ਤੇ ਤੁਸੀਂ ਰੀਅਲ ਦੇ ਵਿੱਚ ਮਿਲੇ ਹੋ ਉਹਨਾਂ ਨੂੰ, ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ, ਕਿਵੇਂ ਦਾ ਸੁਭਾਅ ਹੈ ਉਹਨਾਂ ਦਾ?
ਸੁਭਾਅ ਬਹੁਤੀ ਗੱਲ ਨਹੀਂ ਹੋ ਸਕੀ, ਕਿਉਂਕਿ ਉਸ ਵਕਤ ਤਾਂ ਬਹੁਤ ਦੁੱਖ ਦੇ ਵਿੱਚ ਸੀਗੀ, ਕਿਉਂਕਿ ਉਹਨਾਂ ਤੋਂ ਗੱਲ ਹੋ ਹੀ ਨਹੀਂ ਰਹੀ ਸੀਗੀ।
ਹੂੰ ਹੂੰ
ਬਸ ਦੋ ਚਾਰ ਗੱਲਾਂ ਕੀਤੀਆਂ ਤੇ ਫਿਰ
ਹੂੰ ਠੀਕ ਹੈ ਜੀ। ਤੇ ਜਿਹੜਾ ਤੁਸੀਂ ਇਹਨੂੰ ਜਿਹੜਾ ਸਮਾਂ ਦਿੰਦੇ ਹੋ ਲੱਕੜ ਦੀ ਮੂਰਤੀ ਤਿਆਰ ਕਰਨ ਨੂੰ, ਕਿੱਦਾਂ ਸਮਾਂ ਸੈੱਟ ਕਿੱਦਾਂ ਕਰਦੇ ਹੋ ਤੁਸੀਂ? ਦਰਵਾਜ਼ਿਆਂ ਦਾ ਵੀ ਕੰਮ ਕਰਦੇ ਹੋ ਤੇ ਇਹਦਾ ਵੀ ਕੰਮ ਕਰਦੇ ਹੋ, ਕਿੱਦਾਂ ਦੋਨੋਂ ਕਿੱਦਾਂ ਸੈਟਲਮੈਂਟ ਕਰਦੇ ਹੋ?
ਬਸ ਇੱਦਾਂ ਸੁਬਾਹ ਉੱਠੀਦਾ, 4:30 ਵਜੇ ਉੱਠਦਾ ਜੀ ਮੈਂ।
ਅੱਛਾ।
ਚਾਹ ਪੀ ਕੇ ਮੈਂ ਦੁਕਾਨ ਤੇ ਆ ਜਾਣਾ। ਮੈਂ 7:30 ਵਜੇ ਤੱਕ ਟਾਈਮ ਲਾਉਣਾ। 7:30 ਤੋਂ ਫਿਰ ਮੈਂ ਅੱਧਾ ਘੰਟਾ ਤਿਆਰ ਹੋਣ ਨੂੰ ਹੁੰਦਾ ਜੀ। ਤਿਆਰ ਹੋ ਕੇ ਉਸ ਤੋਂ 8 ਵਜੇ ਨੂੰ ਮੈਂ ਕੰਮ ਨੂੰ ਤਿਆਰ ਹੋ ਜਾਂਦਾ।
ਅੱਛਾ, ਫਿਰ ਰਾਤ ਨੂੰ ਘਰੇ ਵੜਦੇ ਹੋ?
ਹਾਂਜੀ ਹਾਂਜੀ, ਰਾਤ ਨੂੰ।
ਅੱਛਾ।
ਰਾਤ ਨੂੰ ਵੀ 9 ਵੱਜ ਜਾਂਦੇ, ਕਿਉਂਕਿ ਰਾਤ ਨੂੰ ਵੀ ਸ਼ਾਇਦ ਮੈਂ 2 ਘੰਟੇ ਕਈ ਵਾਰ ਲਾ ਲੈਣਾ ਕੇ ਇਹਨਾਂ ਤੇ।
ਠੀਕ ਹੈ। ਤੇ ਜਿਹੜਾ ਤੁਸੀਂ ਹੁਣ ਤੱਕ ਕਾਫੀ ਸਾਰੇ ਸਟੈਚੂ ਬਣਾ ਲਏ ਹੋਣਗੇ ਨਾ?
ਹਾਂਜੀ।
ਤੇ ਸਭ ਤੋਂ ਜ਼ਿਆਦਾ ਔਖਾ ਕਿਹੜਾ ਲੱਗਾ ਬਣਾਉਣ 'ਚ, ਜਿਹਨੂੰ ਬਹੁਤ ਜ਼ਿਆਦਾ ਟਾਈਮ ਲੱਗਾ ਹੋਵੇ?
ਬਹੁਤ ਜ਼ਿਆਦਾ ਲੱਗਿਆ ਸੋਨੂ ਸੂਦ ਦਾ ਜੀ।
ਅੱਛਾ।
ਸੋਨੂ ਸੂਦ ਦਾ, ਕਿਉਂਕਿ ਮੈਂ ਉਹਦਾ ਵੀ ਕਾਫੀ ਜ਼ਿਆਦਾ ਫੈਨ ਆ ਜੀ। ਕਿਉਂਕਿ ਜੋ ਦੁਨੀਆ ਦੇ ਮਦਦਗਾਰ ਬੰਦੇ ਨਹੀਂ, ਮੈਂ ਉਹਦੀ ਸਿਸਟਰ ਨੂੰ ਮਿਲਿਆ ਜੀ।
ਤੁਸੀਂ ਉਹਨੂੰ ਕਦੇ ਮਿਲੇ ਹੋ ਸੋਨੂ ਸੂਦ ਨੂੰ? ਅੱਛਾ।
ਮੈਂ ਉਹ ਫੋਟੋ ਲੈ ਗਿਆ ਸੀ ਉਹਦੇ ਕੋਲ ਸਟੈਚੂ, ਮੈਂ ਉਹਨੂੰ ਦਿਖਾਇਆ ਸੀ ਵੀ ਕਿਵੇਂ ਬਣਿਆ। ਕਹਿੰਦੀ ਵੀ ਠੀਕ ਹੈ, ਬਹੁਤ ਵਧੀਆ ਬਣਿਆ ਹੋਇਆ। ਮੈਂ ਕਿਹਾ ਵੀ ਅਸਲ ਵਿੱਚ ਮੈਂ ਮਿਲਣਾ ਚਾਹੁੰਦਾ ਉਹਨੂੰ। ਕਹਿੰਦੀ ਮਿਲਾਵਾਂਗੇ। ਵੈਸੇ ਉਹ ਹਾਲੇ ਮਿਲਿਆ ਨਹੀਂ ਸਰ ਉਹਨੂੰ।
ਅੱਛਾ।
ਹਾਂਜੀ ਹਾਂਜੀ।
ਬਸ ਇਹੀ ਅਰਦਾਸ ਕਰ ਤੁਸੀਂ ਜਲਦੀ ਜਲਦੀ ਮਿਲੋ ਉਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ, ਸਭ ਤੋਂ ਪਹਿਲਾਂ ਜ਼ਿਆਦਾ ਉਹਨਾਂ ਨੂੰ, ਤੇ ਮੈਂ ਤੋਂ ਉਲਟ ਸਵਾਲ ਪੁੱਛ ਰਹੀ ਹਾਂ ਕਿ ਸਭ ਤੋਂ ਸੌਖਾ ਕਿਹੜਾ ਲੱਗਾ ਬਣਾਉਣ 'ਚ?
ਸੌਖਾ ਤਾਂ ਇੱਕ ਬਜ਼ੁਰਗ ਅਸੀਂ ਬਣਾਉਣੇ ਜੀ, ਮੰਜੇ ਤੇ ਬੈਠਾ ਗਰਨਾ ਸਨ ਲਾਉਂਦਾ, ਉਹ ਮੈਂ ਕਾਫੀ ਬਣਾ ਚੁੱਕਿਆ ਜੀ। ਉਹ ਕਾਫੀ ਮੈਂ ਅਮਰੀਕਾ ਵੀ ਭੇਜੇ ਬਣਾ ਕੇ ਜੀ।
ਅੱਛਾ।
ਉਹ ਸੌਖੇ ਆ ਥੋੜੇ ਜਿਹੇ।
ਅੱਛਾ, ਤੇ ਤੁਸੀਂ ਆਰਡਰ ਤੇ ਤਿਆਰ ਕਰਦੇ ਹੋ?
ਨਹੀਂ, ਆਰਡਰ ਤੇ ਬਹੁਤ ਘੱਟ ਜੀ। ਕੋਈ ਜ਼ਿਆਦਾ ਬਾਹਲਾ ਕਵੇ ਤਾਂ, ਵੈਸੇ ਜਿਹਨੇ ਘਰੇ ਰੱਖਣੀ ਹੈ, ਕੋਈ ਬਾਹਲਾ ਕਵੇ ਤਾਂ ਉਹਨੂੰ ਬਣਾ ਦਈਦੀ ਹੈ, ਉੱਦਾਂ ਨਹੀਂ। ਉੱਦਾਂ ਸੇਲ ਕਰਨ ਵਾਲੇ ਤਾਂ ਮੇਰੇ ਕੈਨੇਡਾ ਅਮਰੀਕਾ ਤੋਂ ਬਹੁਤ ਫੋਨ ਆਉਂਦੇ ਜੀ ਮੈਨੂੰ।
ਤੇ ਤੁਸੀਂ ਜਿਹੜਾ ਇੱਕ ਸਟੈਚੂ ਦੇ ਕਿੰਨੇ ਕੁ ਪੈਸੇ ਲੈਂਦੇ, ਕਿੰਨੇ ਕੁ ਦਾ ਸੇਲ ਕਰਦੇ ਹੋ ਅੱਗੇ?
ਸਟੈਚੂ ਅਸੀਂ ਉਹ ਜਿਹੜਾ ਮੰਜੇ ਤੇ ਬੈਠਾ ਉਹ 15,000 ਰੁਪਏ ਦਾ ਜੀ। ਕਿਉਂਕਿ ਅਸੀਂ ਕਾਰਨ ਕੀ ਹੈ, ਅਸੀਂ ਜੋੜੀਆਂ ਦਰਵਾਜ਼ੇ ਵਿੱਚ 1000 ਰੁਪਏ ਦਿਹਾੜੀ ਬਣਾਉਣੇ ਆ, 15 ਕੁ ਦਿਨ ਲੱਗਦੇ, ਅਸੀਂ ਉਹਦੀ ਵੀ ਉਸੇ ਹਿਸਾਬ ਨਾਲ ਢਾਲ ਲੈਂਦੇ ਆ ਵੀ ਇੰਨੇ ਕੁ ਦਾ।
ਤੁਸੀਂ ਪ੍ਰਦਰਸ਼ਨੀਆਂ ਵੀ ਲਗਾਉਂਦੇ ਹੋ ਮੇਲਿਆਂ 'ਚ ਜਾ ਕੇ, ਤੁਸੀਂ ਸਾਡੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰ ਰਹੇ ਹੋ ਅੱਗੇ ਅੱਗੇ, ਤੇ ਕੋਈ ਤੁਹਾਨੂੰ ਇਹੋ ਜਿਹਾ ਬੱਚਾ ਮਿਲਿਆ ਜਿਹੜਾ ਕਹਿੰਦਾ ਵੀ ਅਸੀਂ ਤਾਂ ਪਹਿਲੇ ਚੀਜ਼ਾਂ ਦੇਖੀਆਂ ਹੀ ਨਹੀਂ, ਕਿਉਂਕਿ ਬੱਚੇ ਭੁੱਲਦੇ ਜਾ ਰਹੇ ਨੇ ਉਹ ਚੀਜ਼ਾਂ ਨਾ?
ਹਾਂਜੀ ਹਾਂਜੀ, ਬਿਲਕੁਲ, ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਜੀ ਅਸਲ ਵਿੱਚ।
ਪਹਿਲਾਂ ਹਰ ਇੱਕ ਘਰ 'ਚ ਹੁੰਦੀਆਂ ਸੀਗੀਆਂ ਉਹ ਚੀਜ਼ਾਂ ਜਿਹੜੀਆਂ ਆਪਾਂ ਹੁਣ ਦੇਖਦੇ ਹਾਂ, ਮੂਰਤੀਆਂ 'ਚ ਦੇਖਦੇ ਹਾਂ, ਪਰ ਹੁਣ ਨਹੀਂ ਦਿਖਾਈ ਦਿੰਦੀਆਂ।
ਹਾਂਜੀ ਹਾਂਜੀ, ਬਿਲਕੁਲ, ਇਹ ਤਾਂ ਮੁਸ਼ਕਲ ਆ ਜੀ, ਬੱਚੇ ਨੇ ਕਦੀ ਨਹੀਂ ਦਿਖਾਏ ਤਾਂ ਪਤਾ ਨਹੀਂ ਲੱਗਣਾ, ਕਿਉਂਕਿ ਸਾਨੂੰ ਘਰ 'ਚ ਇਹ ਮਤਲਬ ਹਰ ਰੋਜ਼ ਦੱਸਣਾ ਚਾਹੀਦਾ, ਜਿਵੇਂ ਸਿਲੇਬਸ ਹੀ ਹੋਵੇ ਇਹਦੇ ਵਿੱਚ ਸਕੂਲ ਦੇ ਵਿੱਚ, ਫਿਰ ਜ਼ਿਆਦਾ ਪਤਾ ਲੱਗੂਗਾ ਬੱਚੇ।
ਸਿਲੇਬਸਾਂ ਤੋਂ ਬੱਚੇ ਪੜ੍ਹਦੇ ਨੇ, ਪਰ ਰੀਅਲ ਦੇ ਵਿੱਚ ਬਹੁਤ ਘੱਟ ਦੇਖਿਆ ਲੋਕਾਂ ਨੇ।
ਹਾਂਜੀ ਹਾਂਜੀ।
ਸਾਡੇ ਸ਼ਹਿਰਾਂ 'ਚ ਹੀ ਦੇਖ ਲਓ, ਇਦਾਂ ਦੀ ਤੁਹਾਨੂੰ ਕੋਈ ਚੀਜ਼ਾਂ ਦੇਖਣ ਨੂੰ ਨਹੀਂ ਮਿਲਣਗੀਆਂ।
ਬਿਲਕੁਲ।
ਸਾਰਾ ਕੁਝ ਖਤਮ ਹੁੰਦਾ ਜਾ ਰਿਹਾ ਹੈ।
ਹਾਂਜੀ ਹਾਂਜੀ।
ਤੇ ਜੇਕਰ ਨੌਜਵਾਨ ਪੀੜ੍ਹੀ ਨੇ ਇਸ ਚੀਜ਼ ਦੇ ਵਿੱਚ ਆਉਣਾ ਹੋਵੇ, ਇਹ ਲਾਈਨ ਦੇ ਵਿੱਚ, ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਕੰਮ ਵਧੀਆ ਹੈ ਉਹਨਾਂ ਦੀ ਆਉਣ ਲਈ, ਜਿਹਨੂੰ ਇਸ ਕੰਮ 'ਚ ਦਿਲਚਸਪੀ ਹੋਵੇ?
ਹਾਂਜੀ, ਬਹੁਤ ਵਧੀਆ ਜੀ।
ਇੱਕ ਤੋਂ ਪਹਿਲੀ ਗੱਲ ਦਿਲ ਬਹੁਤ ਲੱਗਦਾ ਜੀ। ਬੰਦੇ ਨੂੰ ਹੁੰਦਾ ਮੈਂ ਆਪਣੇ ਕੰਮ ਤੋਂ ਇੱਕ ਅਲੱਗ ਵਿਸ਼ਾ ਲੈ ਰਿਹਾ ਜੀ, ਮਤਲਬ ਆਪਣੀ ਇੱਕ ਛਾਪ ਛੋੜ ਰਿਹਾ ਪਿੱਛੇ। ਵਧੀਆ ਗੱਲ ਹੈ ਜੀ, ਆਉਣਾ ਚਾਹੀਦਾ।
ਤੇ ਇੱਕ ਗੱਲ ਤੁਸੀਂ ਇਹ ਵੀ ਦੇਖੀ ਹੋਊਗੀ, ਜਿਹੜੇ ਸਾਡੇ ਨੌਜਵਾਨ ਨੇ ਹੁਣ ਇਹ ਕੰਮ ਨੂੰ ਬਹੁਤ ਮਿਹਨਤ ਲੱਗਦੀ ਹੈ, ਕਾਫੀ ਸਮਾਂ ਲੱਗਦਾ ਹੈ, ਸਾਲ-ਸਾਲ ਬੀਤ ਜਾਂਦੇ ਆ ਨਾ, ਤੇ ਨੌਜਵਾਨ ਕਰਨਾ ਨਹੀਂ ਚਾਹੁੰਦੇ ਹੈਗੇ। ਉਹ ਕਹਿੰਦੇ ਕਿ ਸਾਨੂੰ ਸੌਖਾ ਕੰਮ ਮਿਲ ਜਾਵੇ ਤੇ ਉਹ ਵਧੀਆ ਨੇ।
ਹਾਂਜੀ ਹਾਂਜੀ ਬਿਲਕੁਲ, ਨੌਜਵਾਨ ਨਹੀਂ ਕਰਨਾ ਚਾਹੁੰਦੇਗੇ।
ਹਾਂਜੀ,
ਤੇ
ਸਰ, ਜਦੋਂ ਤੁਸੀਂ ਵਿਹਲੇ ਟਾਈਮ 'ਚ ਹੁੰਦੇ ਹੋ ਤੇ ਕੀ ਕਰਦੇ ਹੋ?
ਹਾਂਜੀ,
ਜਦੋਂ ਤੁਸੀਂ ਫ੍ਰੀ ਟਾਈਮ 'ਚ ਹੁੰਦੇ ਹੋ, ਆਪਣਾ ਜ਼ਿਆਦਾਤਰ ਸਮਾਂ ਕਿੱਥੇ ਬਤੀਤ ਕਰਦੇ ਹੋ?
ਮੈਂ ਸਟੈਚੂਆਂ ਤੇ ਜੀ। ਮੈਂ ਸਟੈਚੂਆਂ ਤੇ ਕਰਦਾ, ਮੈਂ ਤਾਂ ਘਰ ਬਹੁਤ ਘੱਟ ਰੁਕਦਾ ਜੀ। ਘਰ ਵਾਲੇ ਮੈਨੂੰ ਕਹਿੰਦੇ ਆ ਵੀ ਤੂੰ ਬੈਠ ਇੱਥੇ ਆ ਕੇ 10 ਮਿੰਟ ਬਹਿ ਜਾ, ਪਰ ਮੈਂ ਸਟੈਚੂਆਂ ਤੇ ਆ ਕੇ ਲੱਗ ਜਾਂਦਾ ਕਿਉਂਕਿ।
ਅੱਛਾ, ਕਦੇ ਘਰ ਵਾਲਿਆਂ ਨੇ ਕਿਸੇ ਨੇ ਘਰ ਦਾ ਤੁਸੀਂ ਸਟੈਚੂ ਬਣਾਇਆ, ਕਿਸੇ ਆਪਣੀ ਵਾਈਫ ਦਾ ਬਣਾਇਆ ਹੋਵੇ, ਬੱਚਿਆਂ ਦਾ ਬਣਾਇਆ ਹੋਵੇ?
ਨਹੀਂ ਨਹੀਂ।
ਕਿਉਂ?
ਹਾਲੇ ਉਧਰ ਨੂੰ ਧਿਆਨ ਨਹੀਂ ਗਿਆ ਜੀ।
ਉਹਨਾਂ ਨੇ ਵੈਸੇ ਕਿਹਾ ਕਿ ਸਾਡਾ ਵੀ ਬਣਾਓ ਸਟੈਚੂ?
ਨਹੀਂ ਨਹੀਂ, ਵੈਸੇ ਉਹ ਇਸ ਸਟੈਚੂ ਦੇ ਵਿੱਚ ਮੇਰੇ ਬਹੁਤ ਮਦਦ ਕਰਦੇ ਆ। ਠੀਕ ਹੈ, ਕਿਉਂਕਿ ਵੈਸੇ ਜ਼ਿਆਦਾ ਨਹੀਂ ਮੈਨੂੰ ਕਹਿੰਦੇ, ਕਿ ਉਹ ਕਹਿਣਗੇ ਵੀ ਤੂੰ ਬਣਾਓ, ਅਸੀਂ ਤੇਰੇ ਨਾਲ ਆ। ਹਾਂਜੀ।
ਅੱਛਾ, ਸਟੈਚੂਆਂ ਚੋਂ ਕੀ ਕੀ ਮਦਦ ਕਰਦੇ ਨੇ ਤੁਹਾਡੀ?
ਹਾਂਜੀ,
ਕੀ ਕੀ ਮਦਦ ਕਰਦੇ ਨੇ?
ਹੁਣ ਮੇਰੀ ਬੇਟੀ ਆ, ਕਈ ਵਾਰੀ ਰੇਗਮਾਲ ਵੀ ਲਾ ਆਉਂਦੀ ਹੈ। ਜਿਵੇਂ ਅਸੀਂ ਮੰਜੇ ਬੁਣਦੇ ਆ, ਉਹ ਮੇਰੀ ਬੇਟੀ ਬੁਣਦੀ ਹੈ, ਮੇਰੀ ਵਾਈਫ ਵੀ ਬੁਣਦੀ ਹੈ, ਤੇ ਇਹ ਮਤਲਬ ਪੂਰੀ ਕਰਦੇ ਮੇਰੀ।
ਅੱਛਾ, ਸੋਸ਼ਲ ਮੀਡੀਆ ਤੇ ਆਉਣ ਦਾ ਕਿੱਦਾਂ ਵਿਚਾਰ ਆਇਆ ਕਿ ਮੈਂ ਇਹ ਸਾਰੀਆਂ ਵੀਡੀਓਜ਼ ਪਾਵਾਂ? ਤੁਸੀਂ ਆਪੇ ਆਪਣਾ ਸੋਸ਼ਲ ਮੀਡੀਆ ਜਿਹੜਾ ਹੈ ਉਹਨੂੰ ਸਾਰਾ ਆਪਣੇ ਆਪ ਹੈਂਡਲ ਕਰਦੇ ਹੋ ਕਿ ਕੋਈ ਹੋਰ ਕਰਦਾ ਹੈ?
ਨਹੀਂ, ਉਹ ਮੇਰਾ ਬੇਟਾ ਕਰਦਾ ਜੀ। ਅਸੀਂ ਵੀਡੀਓ ਬਣਾਉਣੇ ਆ ਇੱਥੋਂ, ਵੀਡੀਓ ਕੋਈ ਹੋਰ ਮੁੰਡਾ ਬਣਾਉਂਦਾ, ਤੇ ਅਸੀਂ ਇੱਕ ਚੈਨਲ ਬਣਾਇਆ ਹੋਇਆ ਬਲਵੰਤ ਸਮਾਲਸਰ YouTube ਤੇ, ਤੇ ਉਹ ਅਸੀਂ ਮਤਲਬ ਬਣਾ ਕੇ ਉਹਨੂੰ ਪਾ ਦਿੰਦੇ ਆ, ਉਹ ਐਡਿਟ ਕਰਕੇ ਪਾਉਂਦਾ ਜੀ ਮੁੰਡਾ ਬਾਹਰੋਂ।
ਅੱਛਾ, ਉਹਨਾਂ ਨੂੰ ਤੁਸੀਂ ਭੇਜਦੇ ਹੋ, ਤੁਸੀਂ ਆਪ ਨਹੀਂ ਕਰਦੇ ਹੈਗੇ?
ਨਹੀਂ ਜੀ, ਮੈਂ ਇੱਕ ਅਨਪੜ੍ਹ ਬੰਦਾ, ਮੈਨੂੰ ਕਾਸੇ ਬਾਰੇ ਨਹੀਂ ਪਤਾ ਜੀ।
ਪਰ ਅੱਜ ਕੱਲ੍ਹ ਜਿਵੇਂ ਅੱਗੇ ਅੱਗੇ ਸਮਾਂ ਵੀ ਵੱਧਦਾ ਜਾ ਰਿਹਾ ਹੈ, ਸਾਡੇ ਬਜ਼ੁਰਗ ਵੀ ਚਲਾਉਂਦੇ ਅੱਜ ਕੱਲ੍ਹ ਫੋਨ ਤਾਂ।
ਹਾਂਜੀ ਹਾਂਜੀ, ਉਹਨਾਂ ਨੂੰ ਥੋੜਾ ਬਹੁਤ ਚਲਾ ਹੀ ਲਈਦਾ ਜੀ।
ਕਦੀ ਖਿਆਲ ਆਇਆ ਕਿ ਮੈਂ ਵੀ ਚਲਾਵਾਂ ਫੋਨ?
ਹਾਂਜੀ ਹਾਂਜੀ, ਫੋਨ ਦਾ ਸਮਾਂ ਹੀ ਨਹੀਂ ਹੁੰਦਾ। ਫੋਨ ਮੈਂ ਸਵੇਰ ਚਾਹ ਪੀਣ ਲੱਗਾ 10 ਮਿੰਟ ਚਲਾਉਣਾ ਜੀ, ਉਸ ਤੋਂ ਬਾਅਦ ਫਿਰ ਮੈਂ ਦੁਕਾਨ ਤੇ ਆ ਕੇ, ਮੈਂ ਕਿਉਂਕਿ ਫੋਨ ਤੇ ਫੋਟੋ ਕੱਢ ਕੇ ਰੱਖਣੀ ਹੁੰਦੀ ਸਾਹਮਣੇ ਜਿਹਦੀ ਵੀ ਬਣਾਉਣੀ ਆ, ਬਸ ਚਲਾਈ ਜਾਂਦਾ।
ਅੱਜ ਕੱਲ੍ਹ ਬੱਚੇ ਡਿਪਰੈਸ਼ਨ ਦਾ ਵੀ ਸ਼ਿਕਾਰ ਹੋ ਰਹੇ ਨੇ, ਕਹਿੰਦੇ ਕਿ ਸਾਡੇ ਕੋਲ ਕੰਮ ਨਹੀਂ, ਪਰ ਜੇ ਕੰਮ ਕਰੋ ਤਾਂ ਬਹੁਤ ਕੰਮ ਮਿਲ ਜਾਂਦਾ ਹੈ।
ਹਾਂਜੀ, ਕੰਮ ਬਹੁਤ ਹੈ। ਡਿਪਰੈਸ਼ਨ ਤਾਂ ਇਸ ਚੀਜ਼ ਦਾ ਆਉਣਾ ਹੀ ਆਉਣਾ ਜੀ, ਫ੍ਰੀ ਬੰਦੇ ਨੂੰ ਤਾਂ ਜੀ।
ਅੱਛਾ, ਜਿਹੜੀ ਤੁਸੀਂ ਪਿੰਡਾਂ ਔਰ ਸ਼ਹਿਰਾਂ ਦੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਹੁਣ ਤੁਸੀਂ ਇੱਕ ਪਿੰਡ 'ਚ ਰਹਿੰਦੇ ਹੋ ਤੇ ਤੁਸੀਂ ਜਦੋਂ ਸ਼ਹਿਰ ਜਾਂਦੇ ਤੁਹਾਨੂੰ ਕੀ ਕੀ ਅਲੱਗ ਦਿਖਣ ਨੂੰ ਮਿਲਦਾ ਹੈ?
ਮੈਨੂੰ ਤਾਂ ਪਿੰਡਾਂ ਦੀ ਜ਼ਿੰਦਗੀ ਵਧੀਆ ਲੱਗਦੀ ਸ਼ਹਿਰਾਂ ਨਾਲੋਂ। ਠੀਕ ਹੈ, ਮੈਂ ਪਿੰਡ 'ਚ ਰਹਿਣਾ ਜ਼ਿਆਦਾ ਪਸੰਦ ਕਰਦਾ।
ਤੇ ਤੁਹਾਨੂੰ ਕੀ ਕੀ ਫਰਕ ਲੱਗਦਾ ਹੈ ਹੁਣ ਤੱਕ, ਪਹਿਲੇ ਜ਼ਮਾਨੇ 'ਚ ਤੇ ਹੁਣ ਤੱਕ?
ਅਸਲ ਵਿੱਚ ਮੈਂ ਨਾ ਜ਼ਿੰਦਗੀ ਥੋੜੀ ਸ਼ਾਂਤ ਜਿਉਣੀ ਚਾਹੁੰਦਾ ਜੀ। ਜਿਹੜੀ ਸ਼ਹਿਰਾਂ ਦੇ ਵਿੱਚ ਹੈ, ਇੱਥੇ ਭੱਜ ਨੱਠ ਜ਼ਿਆਦੇ ਹੈ ਜੀ। ਸਮਾਂ ਮਤਲਬ ਹਰ ਇਨਸਾਨ ਕਹਿੰਦਾ ਮੇਰੇ ਕੋਲ ਸਮਾਂ ਹੈ ਨਹੀਂਗਾ ਜੀ, ਪਰ ਮੈਂ ਇਹ ਗੱਲ ਨਹੀਂ ਕਹਿੰਦਾ ਜੀ। ਮੈਂ ਕਹਿੰਦਾ ਮੇਰੇ ਕੋਲ ਸਮਾਂ ਬਹੁਤ ਹੈ। ਹੁਣ ਮੈਨੂੰ ਫੋਨ ਆਉਂਦੇ ਆ, ਮੈਨੂੰ ਪੁੱਛਣਗੇ ਤੇਰੇ ਕੋਲ ਸਮਾਂ ਹੈਗਾ? ਮੈਂ ਕਹਿੰਦਾ ਜਦੋਂ ਮਰਜ਼ੀ ਲਾਓ ਜੀ, ਪਹਿਲਾਂ ਰਾਤ ਨੂੰ 12 ਵਜੇ ਲਾਓ, ਮੈਂ ਤੁਹਾਡੇ ਨਾਲ ਗੱਲ ਕਰੂੰਗਾ।
ਅੱਛਾ, ਸੋ ਕਦੋਂ ਜਾਂਦੇ ਰਾਤ ਨੂੰ ਕੰਮ ਕਾਰ ਮੁਕਾ ਕੇ?
ਹਾਂਜੀ, ਮੈਂ ਸੋ ਜਾਂਦਾ ਮੈਂ। ਅਸਲ ਵਿੱਚ ਮੂਵੀ ਵੀ ਦੇਖਦਾ ਜੀ। ਅਸੀਂ ਅੱਧੀ ਮੂਵੀ ਹਰ ਰੋਜ਼ ਵੇਖਦੇ ਹਾਂ।
ਅੱਛਾ, ਅੱਧੀ ਦੇਖਦੇ, ਪੂਰੀ ਨਹੀਂ ਦੇਖਣੀ?
ਹਾਂ, ਅੱਧੀ ਵਾਰ ਦੂਜੇ ਦਿਨ ਫਿਰ, ਕਿਉਂਕਿ ਮੈਂ ਸੌਣਾ ਵੀ ਹੁੰਦਾ 4 ਘੰਟੇ ਜੀ।
ਨਹੀਂ, ਜ਼ਰੂਰੀ ਹੈ।
ਹਾਂਜੀ।
ਆਰਾਮ ਜ਼ਰੂਰੀ ਹੈ, ਜੇ ਆਰਾਮ ਕਰਾਂਗੇ ਤਾਂ ਕੰਮ ਹੋਊਗਾ, ਅਗਲੇ ਦਿਨ ਲਈ ਤਿਆਰੀਆਂ ਹੋਣਗੀਆਂ। ਠੀਕ ਆ। ਤੁਸੀਂ ਹੁਣ ਤੱਕ ਕਾਫੀ ਸਾਰੀਆਂ ਮੂਰਤੀਆਂ ਜਿਹੜੀਆਂ ਤਿਆਰ ਕਰ ਲਈਆਂ ਨੇ ਨਾ?
ਹਾਂਜੀ।
ਤੇ ਹੁਣ ਭਵਿੱਖ ਵਿੱਚ ਜਿਹੜੀ ਤੁਸੀਂ ਲੱਗਦੇ ਹੋ ਕਿ ਮੈਂ ਬਣਾਉਣੀ ਆ, ਉਹ ਕਿਹੜੀ ਹੋਊਗੀ?
ਅੱਗੇ ਮੈਂ ਦਿਲਜੀਤ ਦੋਸਾਂਝਾਂ ਦੀ ਫੋਟੋ ਬਣਾ ਰਿਹਾ ਜੀ। ਕਿਉਂਕਿ ਉਹ ਤੇ ਵੀ ਮੈਨੂੰ ਲੱਗੇ ਨੂੰ ਸ਼ਾਇਦ 4-5 ਮਹੀਨੇ ਹੋ ਗਏ ਜੀ। ਕਿਉਂਕਿ ਫੇਸ ਲਾਉਣ ਦੀ ਹਲੇ ਵੀ ਪ੍ਰੋਬਲਮ ਆ ਰਹੀ। ਜਦ ਵੀ ਮੈਂ ਜਾਂਦਾ, ਉਹਦੇ ਕੋਲੇ ਜਾ ਕੇ ਖੜਦਾ। ਜਦੋਂ ਵੀ ਮੈਨੂੰ ਗਲਤੀ ਫਲਤੀ ਲੱਗਦੀ, ਉੱਥੇ 10 ਮਿੰਟ ਲਾਉਣਾ ਜੀ ਮੈਂ। ਫਿਰ ਬਾਕੀ ਇੱਕ ਮੈਂ ਬਣਾ ਲਿਆ, ਜਿਵੇਂ ਪ੍ਰਾਇਮਰੀ ਸਕੂਲ 'ਚ ਬੱਚੇ ਹੁੰਦੇ ਸੀ ਅੱਗੇ, ਬਸਤਾ ਗਲ ਵਿੱਚ, ਹੱਥ 'ਚ ਫੱਟੀ। ਇੱਕ ਉਹ ਬੱਚਾ ਤਿਆਰ ਕਰ ਰਿਹਾ।
ਠੀਕ ਹੈ। ਤੇ ਸਰ, ਤੁਸੀਂ ਫੈਨ ਕਿਹਦੇ ਹੋ ਅਸਲ ਦੇ ਵਿੱਚ? ਦਿਲਜੀਤ ਦੋਸਾਂਝ ਦੇ ਤੁਸੀਂ ਫੈਨ ਹੋ, ਜਿਹੜਾ ਤੁਸੀਂ ਭਵਿੱਖ ਦੇ ਵਿੱਚ ਉਹਨਾਂ ਦੀ ਮੂਰਤੀ ਤਿਆਰ ਕਰਨੀ ਚਾਹੁੰਦੇ ਹੋ?
ਨਹੀਂ, ਅਸਲ ਵਿੱਚ ਫੈਨ ਤਾਂ ਮੈਂ ਗੁਰਦਾਸ ਮਾਨ ਦਾ ਹੀ ਸਭ ਤੋਂ ਜ਼ਿਆਦਾ। ਕਿਉਂਕਿ ਗੁਰਦਾਸ ਮਾਨ ਦਾ ਫੈਨ ਮੈਂ ਅੱਜ ਤੋਂ 25 ਸਾਲ ਤੋਂ ਹੂੰ। ਉਹਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨੂੰ ਮੈਂ ਨਹੀਂ ਮਿਲ ਸਕਿਆ। ਸਿੱਧੂ ਮੂਸੇਵਾਲੇ ਦਾ ਜਿਵੇਂ ਸਟੈਚੂ ਬਣਾਇਆ ਜੀ ਮੈਂ, ਉਹਦਾ ਮੈਂ ਕੀ ਕਾਰਨ ਸੀਗਾ, ਜਿਵੇਂ ਇੱਕ ਬਹੁਤ ਵੱਡਾ ਸਟਾਰ ਸੀ, ਇੱਕ ਖੇਤੀ ਕਰਦਾ ਸੀ ਆਪਣੀ। ਉਹ ਇਸ ਚੀਜ਼ ਦਾ ਮੈਂ ਉਹਦਾ ਫੈਨ ਸੀਗਾ। ਕਿਉਂਕਿ ਆਪਦੇ ਪੰਜਾਬ 'ਚ ਰਹਿਣਾ, ਪੰਜਾਬ ਨਾਲ ਜੁੜਨਾ, ਖੇਤੀ ਕਰਨੀ, ਇਹ ਇੱਕ ਬਹੁਤ ਵੱਡੀ ਗੱਲ ਹੈ।
ਤੇ ਉਹ ਸਭ ਨੂੰ ਬਹੁਤ ਪਿਆਰ ਨਾਲ ਮਿਲਦੇ ਸੀ। ਇੰਨੇ ਵੱਡੇ ਸਟਾਰ ਹੋ ਕੇ ਵੀ ਕੋਈ ਭੇਦਭਾਵ ਨਹੀਂ ਕਰਦੇ ਸੀਗੇ ਉਹ।
ਹਾਂਜੀ, ਅਸਲ ਵਿੱਚ ਅਸੀਂ ਉਦੋਂ ਉਹਨੂੰ ਮਿਲਣ ਨਹੀਂ ਗਏ ਸਿੱਧੂ ਮੂਸੇਵਾਲੇ ਨੂੰ। ਅਸੀਂ ਬੈਠੇ ਰਹੇ ਵੀ ਚੱਲ ਉਹ ਆਊਗਾ ਤਾਂ ਲੈ ਜਾਊਗਾ, ਪਰ ਅਸਲ ਵਿੱਚ
ਕਿੰਨਾ ਕੁ ਇੰਤਜ਼ਾਰ ਕੀਤਾ ਸੀਗਾ ਉਹਨਾਂ ਲਈ?
ਉਹਨਾਂ ਦਾ ਇੱਕ ਸਾਲ ਇੰਤਜ਼ਾਰ ਕੀਤਾ ਜੀ ਸ਼ਾਇਦ। ਹਾਂ, 1.5 ਸਾਲ ਪਹਿਲਾਂ ਅਸੀਂ ਉਹਦਾ ਸਟੈਚੂ ਬਣਾ ਲਿਆ ਸੀ ਜੀ। 1.5 ਸਾਲ ਬਾਅਦ ਉਹਦੀ ਮੌਤ ਹੋਈ ਹੈ। ਫਿਰ ਉਦੋਂ ਮੌਤ ਤੋਂ ਬਾਅਦ ਅਸੀਂ ਉਹ ਲੈ ਕੇ ਆਏ ਹਾਂ।
ਅੱਛਾ, ਬਾਅਦ ਦੇ ਵਿੱਚ ਤੁਸੀਂ ਉਹਨਾਂ ਨੂੰ ਮਿਲੇ ਹੋ। ਤੇ ਜਦੋਂ ਉਹਨਾਂ ਦੀ ਮੌਤ ਬਾਰੇ ਤੁਹਾਨੂੰ ਪਤਾ ਲੱਗਾ, ਕਿੰਨਾ ਮਨ ਦੁਖੀ ਹੋਇਆ?
ਬਹੁਤ ਲੱਗਿਆ, ਬਹੁਤ ਔਖਾ ਹੋਇਆ ਜੀ। ਪਹਿਲਾਂ ਤਾਂ ਉਦੋਂ ਯਕੀਨ ਹੀ ਨਹੀਂ ਆਇਆ, ਕਿਉਂਕਿ ਮੇਰੇ ਬੇਟੇ ਦਾ ਫੋਨ ਹੀ ਆਇਆ, ਕਹਿੰਦਾ ਡੈਡੀ, ਸਿੱਧੂ ਮੂਸੇਵਾਲੇ ਦੀ ਮੌਤ ਹੋ ਗਈ। ਮੈਂ ਕਿਹਾ ਵੀ ਇਹ ਕਿਵੇਂ ਹੋ ਸਕਦਾ? ਚਲੋ ਫਿਰ ਮੈਂ ਅਸੀਂ ਮੋਬਾਈਲ ਖੋਲ੍ਹ ਕੇ ਦੇਖਿਆ, ਕਿਉਂਕਿ ਹੈਡਲਾਈਨ ਚੱਲ ਰਹੀ ਸੀ ਬਹੁਤ ਜ਼ਿਆਦਾ। ਤੇ ਯਾਨੀ ਕਾਫੀ ਦੁੱਖ ਲੱਗਿਆ, ਕਿਉਂਕਿ ਮੈਨੂੰ ਐ ਸੀ ਵੀ ਜੇ ਇਹ ਜਿਉਂਦਾ ਰਹਿੰਦਾ ਤਾਂ ਸ਼ਾਇਦ ਹੋਰ ਵੀ ਗਾਇਕ ਪੰਜਾਬ ਨੂੰ ਮੁੜਦੇ। ਪਰ ਹੁਣ ਮੁੜਨ ਦੇ ਚਾਂਸ ਘਟ ਗਏ ਜੀ।
ਤੁਸੀਂ ਸਰ ਅਸਲ ਦੇ ਵਿੱਚ ਕਿਹੜੀ ਫੈਮਿਲੀ, ਤੁਹਾਡੇ ਵੱਡੇ ਵਡੇਰੇ ਹੁੰਦੇ ਸੀਗੇ, ਉਹ ਦਰਵਾਜ਼ਿਆਂ ਦਾ ਹੀ ਕੰਮ ਕਰਦੇ ਸੀਗੇ?
ਨਹੀਂ ਜੀ, ਸਾਡੇ ਬਜ਼ੁਰਗ ਫਾਦਰ ਸਾਹਿਬ ਖੇਤੀ ਕਰਦੇ ਸੀਗੇ। ਕਿਉਂਕਿ ਅਸੀਂ ਆਪ ਖੇਤੀ, ਜਿਵੇਂ ਗੱਡੇ ਹੋ ਗਏ, ਬਲਦ ਹੋ ਗਏ, ਅਸੀਂ ਆਪ ਦੇਖੀ ਹੈ, ਬੈਠ ਕੇ ਜਾਂਦੇ ਰਹੇ ਹਾਂ ਬਜ਼ੁਰਗਾਂ ਦੇ ਨਾਲ। ਪਹਿਲਾਂ ਦੀ ਖੇਤੀ ਹੁੰਦੀ ਸੀਗੀ, ਜਿਵੇਂ ਅੱਜ ਹੜੰਬਿਆਂ ਨਾਲ ਦਾਣੇ ਕੱਢੇ ਜਾਂਦੇ ਜਾਂ ਮਸ਼ੀਨਾਂ ਨਾਲ ਵੱਢੀਆਂ ਜਾਂਦੀਆਂ ਕਣਕਾਂ। ਉਦੋਂ ਇੱਕ ਫਲਾ ਹੁੰਦਾ ਸੀ ਜੀ। ਉਹਦੇ ਕਰੀਰ ਦੇ ਕੰਡੇ ਲੱਗੇ ਹੁੰਦੇ ਸੀਗੇ। ਕਣਕ ਨੂੰ ਵੱਢ ਕੇ ਇੱਕ ਗਰਾਊਂਡ 'ਚ ਸਿੱਟਿਆ ਜਾਂਦਾ ਸੀਗਾ, ਬਲਦਾਂ ਮਗਰ ਪਾ ਕੇ ਫਲਾ ਉੱਤੇ ਫੇਰਿਆ ਜਾਂਦਾ ਸੀ ਜੀ। ਫਿਰ ਉਹ ਦਾਣੇ ਅੱਡ ਤੇ ਤੂੜੀ ਕੱਟੀ ਜਾਂਦੀ ਸੀਗੀ, ਟਾਂਗਰ ਜਿਹੜਾ ਹੁੰਦਾ ਜੀ। ਫਿਰ ਉਹਨੂੰ ਇੱਕ ਤੰਗੜੀ ਨਾਲ ਡਾਇਆ ਜਾਂਦਾ ਸੀਗਾ ਜੀ। ਡਾ ਕੇ ਤੇ ਉਸ ਤੋਂ ਬਾਅਦ ਉਹ ਤੂੜੀ ਅਲੱਗ ਤੇ ਦਾਣੇ ਅਲੱਗ ਹੁੰਦੇ ਸੀ।
ਅੱਛਾ।
ਹਾਂਜੀ।
ਅਤੇ ਉਸ ਤੋਂ ਬਾਅਦ ਤੁਸੀਂ ਦਰਵਾਜ਼ਿਆਂ ਦਾ ਕੰਮ ਸਟਾਰਟ ਕੀਤਾ ਸੀ?
ਹਾਂਜੀ, ਮੈਂ ਦਰਵਾਜ਼ਾ ਸਟਾਰਟ ਕੀਤਾ ਜੀ। ਉਹ ਤੋਂ ਬਾਅਦ ਅਸੀਂ ਖੇਤੀ ਦੇ ਵਿੱਚ ਸਬਜ਼ੀ ਵੀ ਲਾਉਂਦੇ ਰਹੇ ਹਾਂ ਜੀ। ਕਾਫੀ ਕੁਝ ਕਰਦੇ ਰਹੇ ਹਾਂ ਖੇਤੀ ਦੇ ਵਿੱਚ।
ਅੱਛਾ, ਦਰਵਾਜ਼ਿਆਂ ਤੋਂ ਬਾਅਦ ਤੁਹਾਡੇ ਅੱਛਾ, ਮੈਂ ਤੁਹਾਡੇ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਹਾਂ, ਤੁਹਾਡੇ ਬ੍ਰਦਰ ਨੂੰ ਕੀ ਹੋ ਗਿਆ ਸੀਗਾ?
ਬ੍ਰਦਰ ਦਾ ਅਸਲ ਵਿੱਚ ਨਾ ਐਕਸੀਡੈਂਟ ਹੋ ਗਿਆ ਸੀ 9 ਦੇ ਵਿੱਚ। ਮੋਟਰਸਾਈਕਲ ਵੱਜਿਆ ਪਿੱਛੋਂ ਤੇ ਉਹ ਮੈਡੀਸਿਨ ਲੈ ਲਈ ਉਹਨਾਂ ਨੇ ਪਿੰਡੋਂ, ਉਹਨਾਂ ਹਾਰਟ 'ਚ ਪ੍ਰੋਬਲਮ ਆ ਗਈ। ਹਾਰਟ 'ਚ ਪ੍ਰੋਬਲਮ ਆਉਣ ਨਾਲ ਫਿਰ ਉਹ ਉਹਨਾਂ ਦਾ ਕੰਮ ਬੰਦ ਕਰ ਦਿੱਤਾ। ਫਿਰ ਉਹਨੇ ਕਸੀਆ ਬਣਾਇਆ ਇੱਕ। ਉਹ ਮੈਂ ਦੇਖਿਆ ਜੀ ਠੀਕ ਹੈ, ਵਧੀਆ ਹੈ। ਹੋਰ ਬੰਦਿਆਂ ਨੂੰ ਦਿਖਾਇਆ, ਆਪਦੇ ਯਾਰ ਮਿੱਤਰਾਂ ਨੂੰ। ਫਿਰ ਉਹਨਾਂ ਨੇ ਗੱਡਾ ਸ਼ੁਰੂ ਕੀਤਾ। ਉਹਨਾਂ ਦਾ ਬਹੁਤ ਸਾਰਾ ਵਿਰਸਾ ਬਣਾਇਆ ਹੋਇਆ, ਜਿਵੇਂ ਔਰਤ ਭੱਤਾ ਲੈ ਕੇ ਜਾਂਦੀ ਹੈ ਜੀ, ਠੀਕ ਹੈ, ਟਿੰਡਾਂ ਦਾ ਖੂਹ ਬਣਾਇਆ ਹੋਇਆ ਉਹਨਾਂ ਦਾ, ਖਰਾਸ ਬਣਾਇਆ ਹੋਇਆ ਜਿਹਦੇ ਨਾਲ ਆਟਾ ਪੀਸਿਆ ਜਾਂਦਾ ਜੀ ਬਲਦ ਪਾ ਕੇ ਉਹਨਾਂ ਨਾਲ।
ਅੱਛਾ, ਤੁਸੀਂ ਉਹ ਚੀਜ਼ਾਂ ਹਲੇ ਤੱਕ ਸਾਂਭ ਕੇ ਰੱਖੀਆਂ?
ਹਾਂਜੀ ਹਾਂਜੀ, ਬਿਲਕੁਲ ਸਾਂਭ ਕੇ ਰੱਖੀਆਂ ਹੋਈਆਂ ਜੀ। ਜਿਵੇਂ ਇੱਕ ਠੋਕਰ ਬਣਾਈ ਸੀ ਜਿਹਦੇ ਤੇ ਪਹਿਲਾਂ ਸ਼ਾਦੀਆਂ ਕੀਤੀਆਂ ਜਾਂਦੀਆਂ ਜੀ, ਵਿਆਹ ਹੁੰਦੇ ਸੀਗੇ ਉਹਦੇ ਤੇ। ਔਰ ਬਹੁਤ ਯਾਨੀ ਬਹੁਤ ਜ਼ਿਆਦਾ ਵਿਰਸਾ ਬਣਿਆ ਹੋਇਆ ਉਹਨਾਂ ਦਾ ਜੀ।
ਅੱਛਾ, ਭਰਾ ਦਾ ਵਿਆਹ ਹੋਇਆ ਹੋਇਆ ਸੀਗਾ ਤੁਹਾਡੇ?
ਹਾਂਜੀ ਹਾਂਜੀ।
ਅੱਛਾ, ਭਰਾ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਬੱਚੇ ਹੋਣਗੇ?
ਹਾਂਜੀ ਹਾਂਜੀ, ਤਿੰਨ ਉਹਦੇ ਬੇਟੇ ਸੀ। ਅਸਲ ਬੇਟੇ ਉਹਨਾਂ ਦੇ ਉਹ ਲਾਈਨ 'ਚ ਨਹੀਂ ਆਏਗੇ। ਤੇ
ਤੁਹਾਡੇ ਨਾਲ ਹੀ ਰਹਿੰਦੇ ਨੇ ਉਹ?
ਨਹੀਂ, ਅਲੱਗ-ਅਲੱਗ ਰਹਿੰਦੇ ਆ ਜੀ। ਹੁਣ ਉਹ ਥੋੜਾ ਜਿਹਾ ਇੱਕ ਵੱਡੇ ਬੇਟੇ ਨੂੰ ਇਸ ਲਾਈਨ 'ਚ ਵਾੜਿਆ ਜੀ, ਹੁਣ ਉਹਦਾ ਵਿਰਸਾ ਜੋ ਬਣਿਆ ਉਹ ਸੰਭਾਲ ਰਿਹਾ ਜੀ ਉਹਦਾ ਬੇਟਾ।
ਉਹ ਤੁਹਾਡੀ ਮਦਦ ਕਰਦੇ ਆ ਨਾਲ?
ਹਾਂਜੀ ਹਾਂਜੀ ਹਾਂਜੀ, ਮਦਦ ਮੇਰੀ ਉਹ ਬਹੁਤ ਕਰਦੇ ਆ ਜੀ। ਆ ਹੁਣ ਚੈਨਲ ਬਣਾਇਆ ਸੀਗਾ, ਮੇਰੇ ਇੱਕ ਭਾਈ ਸਾਹਿਬ ਬਾਹਰ ਹੈ, ਠੀਕ ਹੈ, ਉਹਨਾਂ ਨੇ ਕਿਹਾ ਵੀ ਗੱਡੀ ਗੁੱਡੀ ਜੀ ਲੋੜ ਪੈਂਦੀ ਹੈ ਤਾਂ ਲੈ ਕੇ ਜਾਓ ਜਿੱਥੇ ਮਰਜ਼ੀ, ਬਾਕੀ ਪੈਸਿਆਂ ਦੀ ਲੋੜ ਆ ਤਾਂ ਦੱਸੋ। ਮਦਦ ਮੇਰੀ ਬਹੁਤ ਕਰਦੇ ਸਾਰੇ ਭਰਾ ਮੇਰੇ।
ਭਰਾ ਦੀ ਮੌਤ ਤੋਂ ਬਾਅਦ ਕਿਹੜੀ ਕਿਹੜੀ ਤੁਹਾਨੂੰ ਇਹ ਜਿਹੀਆਂ ਦਿੱਕਤਾਂ ਲੱਗੀਆਂ, ਮਹਿਸੂਸ ਹੋਇਆ ਕਿ ਭਰਾ ਤੋਂ ਬਿਨਾਂ ਬਹੁਤ ਔਖਾ ਆ?
ਭਰਾ ਤੋਂ ਬਾਅਦ 'ਚ ਬਹੁਤ ਦਿੱਕਤਾਂ ਲੱਗੀਆਂ ਜੀ। ਅੱਜ ਸਾਡਾ ਭਰਾ ਹੁੰਦਾ ਤਾਂ ਸ਼ਾਇਦ ਸਾਡਾ ਵਿਰਸਾ ਬਹੁਤ ਦੂਰ ਤੱਕ ਚਲਾ ਜਾਂਦਾ। ਉਹਦੇ ਨਾਲ, ਉਹਦੇ ਮਰਨ ਨਾਲ ਇੱਕ ਵਾਰੀ ਸਾਡਾ ਕੰਮ ਸਾਰਾ ਰੁਕ ਗਿਆ ਸੀਗਾ, ਕਿਉਂਕਿ ਅਸੀਂ ਖੇਤੀਬਾੜੀ ਮੇਲੇ, ਵਿਰਾਸਤ ਮੇਲੇ ਬਹੁਤ ਲਾਉਂਦੇ ਸੀਗੇ। ਚੰਡੀਗੜ੍ਹ ਤੱਕ ਅਸੀਂ ਮੇਲੇ, ਮਤਲਬ ਕੋਈ ਸ਼ਹਿਰ ਛੱਡਿਆ ਨਹੀਂਗਾ। ਪਰ ਹੁਣ ਸਾਨੂੰ ਬਹੁਤ ਦਿੱਕਤਾਂ ਉਹਦੇ ਬਿਨਾਂ ਜੀ, ਹੁਣ ਜਾ ਨਹੀਂ ਸਕਦੇ ਅਸੀਂ।
ਅੱਛਾ, ਜੇ ਅੱਜ ਭਰਾ ਹੁੰਦਾ ਤਾਂ ਤੁਸੀਂ ਦੋਨੋਂ ਇਕੱਠੇ ਕੰਮ ਕਰਦੇ ਕਿ ਤੁਸੀਂ ਦਰਵਾਜ਼ਿਆਂ ਦਾ ਹੀ ਕੰਮ ਕਰਨਾ ਸੀ?
ਦੇਖੋ ਜੀ, ਤਾਂ ਨਹੀਂ, ਅਸਲ ਮੈਂ ਉਹਦੇ ਨਾਲ ਲੱਗਦਾ ਸੀ ਜੀ।
ਅੱਛਾ, ਤੁਸੀਂ ਮਦਦ ਕਰਦੇ ਸੀਗੇ?
ਹਾਂ ਹਾਂ, ਕਰਦੇ ਸੀ। ਮੈਂ ਲੱਕੜ ਲਿਆ ਕੇ ਦੇਣੀ ਜਿਵੇਂ, ਠੀਕ ਹੈ, ਜਾਂ ਕੋਈ ਰੇਗਮਾਲ ਲਾਉਣਾ ਜਾਂ ਮੂਰਤੀ ਬਣਾਉਂਦੇ ਸੀਗੇ, ਮੈਨੂੰ ਫੋਨ ਕਰਦੇ ਸੀ, ਮੈਂ ਕੰਮ ਤੋਂ ਆ ਕੇ ਦੇਖ ਕੇ ਜਾਂਦਾ ਸੀ ਵੀ ਕਿਵੇਂ ਠੀਕ ਹੈ, ਕਿਉਂਕਿ ਮੈਨੂੰ ਵੀ ਸ਼ੌਂਕ ਸੀਗਾ, ਉਹਨਾਂ ਨੂੰ ਵੀ ਸ਼ੌਂਕ ਸੀਗਾ।
ਅੱਛਾ, ਕੀ ਕੀ ਮਦਦ ਕਰਦੇ ਹੁੰਦੇ ਸੀਗੇ ਜਦੋਂ ਭਰਾ ਸੀਗੇ, ਜਦੋਂ ਮੂਰਤੀਆਂ ਬਣਾਉਂਦੇ ਸੀਗੇ, ਤੁਸੀਂ ਕੀ ਉਹਨਾਂ ਦੀ ਕੀ ਕੀ ਮਦਦ ਕਰਦੇ ਹੁੰਦੇ ਸੀ?
ਮੈਂ ਜਿੱਦਾਂ ਕੋਈ ਲੱਕੜ ਦੇ ਟੋਟੇ ਉਹ ਲਿਆਂਦੇ ਸੀ, ਕਿਉਂਕਿ ਅਸੀਂ ਲੱਕੜ ਦਾ ਕੰਮ ਕਰਦੇ ਸੀਗੇ।
ਇਹ ਸਟੈਚੂ ਬਣਾਉਣ 'ਚ ਕੋਈ ਮਦਦ ਕਰਦੇ ਹੁੰਦੇ ਸੀਗੇ ਉਸ ਟਾਈਮ?
ਨਹੀਂ, ਸਟੈਚੂ ਬਣਾਉਣ 'ਚ ਮੈਂ ਕੁਲਦੀਪ ਮਾਣਕ ਸਾਹਿਬ ਦਾ ਸਟੈਚੂ ਵੱਢਿਆ ਸੀਗਾ।
ਅੱਛਾ, ਉਹਨਾਂ ਦੇ ਨਾਲ ਹੀ ਸੀ?
ਉਹਨਾਂ ਦੇ ਨਾਲ ਹੀ ਸੀਗਾ। ਉਹ ਮੈਂ ਥੋੜਾ ਜਿਹਾ ਬਣਾ ਕੇ ਫਿਰ ਮੈਂ ਉਹਨਾਂ ਨੂੰ ਫਿਰ ਫੜਾਤਾ ਵੀ ਮੈਥੋਂ ਨਹੀਂ ਬਣਨਾ, ਤੁਸੀਂ ਬਣਾਓ, ਕਿਉਂਕਿ ਉਦੋਂ ਮੈਨੂੰ ਥੋੜਾ ਜਿਹਾ ਲੱਗਦਾ ਸੀ ਵੀ ਨਹੀਂ ਬਣਨਾਗਾ।
ਅੱਛਾ, ਜਦੋਂ ਪਹਿਲਾਂ ਕੋਈ ਸਟੈਚੂ ਬਣਾਇਆ ਸੀਗਾ ਤੇ ਉਹ ਖਰਾਬ ਵੀ ਹੋ ਜਾਂਦੀ ਕਈ ਵਾਰੀ ਚੀਜ਼ ਹੈ ਨਾ, ਉਹਨੂੰ ਕੋਈ ਇਦਾਂ ਖਰਾਬ ਹੋਇਆ ਤੁਹਾਡਾ ਕਿ ਪਹਿਲੀ ਵਾਰ ਬਹੁਤ ਵਧੀਆ ਬਣ ਗਿਆ ਸੀ?
ਨਹੀਂ, ਮੈਂ ਅਸਲ ਵਿੱਚ ਜਿੰਨੇ ਵੀ ਸਟੈਚੂ ਬਣਾਏ ਨੇ ਜੀ, ਮੈਂ ਇੱਕ ਸੋਚ ਰੱਖੀ ਹੈ ਵੀ ਇਹਨੂੰ ਪਹਿਲੀ ਵਾਰ ਤਿਆਰ ਕਰਨਾ ਹੈ। ਆਹ ਹੁਣ ਦਲਜੀਤ ਦੋਸਾਂਝ ਦਾ ਵੀ ਹੈ, 6 ਮਹੀਨੇ ਮੈਨੂੰ ਲੱਗੇ ਨੂੰ ਹੋ ਗਏ। ਮੈਂ ਉਹ ਕਹਿਣਗੇ ਹੋਰ ਬਣਾ, ਨਹੀਂ, ਮੈਂ ਕਿਹਾ ਇਸੇ ਨੂੰ ਸੈੱਟ ਕਰਨਾ। ਹੋ ਸਕਦਾ 2 ਮਹੀਨੇ ਤੇ ਹੋਰ ਲੱਗ ਜਾਣ, ਪਰ ਹੁਣ ਜੀ ਉਹ ਤਿਆਰ ਹੁੰਦਾ ਦਲਜੀਤ ਦਾ, ਫਿਰ ਅਸੀਂ ਉਹਦੇ ਪਿੰਡ ਜ਼ਰੂਰ ਜਾਣਾ, ਉਹਨੂੰ ਮਿਲਣਾ ਜ਼ਰੂਰ ਹੈ, ਕੋਸ਼ਿਸ਼ ਕਰਨੀ ਪੈਂਦੀ। ਹੁਣ ਨਹੀਂ ਅਸੀਂ ਰੁਕਣਾ।
ਤੇ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ, ਕਿੰਨੇ ਕਿੰਨਾ ਇਹ ਮੂਰਤੀ ਤਿਆਰ ਕਰਨ 'ਚ?
ਮੂਰਤੀ ਕਿਸੇ ਦੇ 2 ਮਹੀਨੇ, ਕਿਸੇ ਤੇ 6 ਵੀ ਲੱਗ ਜਾਂਦੇ ਜੀ।
ਅੱਛਾ।
ਹਾਂ ਹਾਂ।
ਕਾਫੀ ਬਰੀਕੀ ਦਾ ਕੰਮ ਹੈ।
ਹਾਂਜੀ ਹਾਂਜੀ, ਬਰੀਕੀ ਦਾ ਕੰਮ ਹੈ। ਹੁਣ ਤੁਸੀਂ ਐ ਮੰਨ ਕੇ ਚੱਲੋ ਵੀ ਜਦੋਂ ਮੈਂ ਲੱਗਿਆ ਸੀ ਉਦੋਂ ਐਨਕ ਨਹੀਂ ਮੇਰੇ ਲੱਗੀ ਸੀ। ਹੁਣ ਇਹ 2.5 ਨੰਬਰ ਦੀ ਐਨਕ ਹੈ, ਨੇੜੇ ਵਾਲੀ ਵੀ ਦੂਰ ਵਾਲੀ ਵੀ।
ਅੱਛਾ, ਨਿਗਾਹ ਕਮਜ਼ੋਰ ਹੋ ਗਈ।
ਨਿਗਾਹ ਕਮਜ਼ੋਰ, ਨਿਗਾਹ ਬਹੁਤ ਲੱਗਦੀ ਹੈ ਜੀ। ਪਰ ਨਿਗਾਹ ਵੱਲ ਧਿਆਨ ਨਹੀਂ ਜਾਂਦਾ, ਕਿਉਂਕਿ ਧਿਆਨ ਤਾਂ ਸਟੈਚੂ ਵਾਲੀ ਹੁੰਦਾ ਵੀ ਹੋਰ ਤਿਆਰ ਕਰੀਏ। ਤੇ ਇਸ ਤੋਂ ਬਾਅਦ ਸ਼ਾਇਦ ਮੈਂ ਸਤਿੰਦਰ ਸਰਤਾਜ ਦਾ ਸਟੈਚੂ ਤਿਆਰ ਕਰੂੰਗਾ ਜੀ, ਕਿਉਂਕਿ ਮੈਨੂੰ ਉਹਨਾਂ ਦੀ ਗਾਇਕੀ ਬਹੁਤ ਸਾਫ਼ ਸੁਥਰੀ ਲੱਗਦੀ। ਜੋ ਜਿਸ ਨੇ ਜੋ ਸਾਫ਼ ਲਿਖਿਆ ਉਹ ਸਤਿੰਦਰ ਸਰਤਾਜ ਸਾਹਿਬ ਹੈ।
ਮੈਂ ਵੀ ਉਹਨਾਂ ਦੀ ਫੈਨ ਹਾਂ।
ਹਾਂਜੀ।
ਮੈਂ ਉਹਨਾਂ ਦੀ ਬਹੁਤ ਵੱਡੀ ਫੈਨ ਹਾਂ।
ਹਾਂਜੀ ਹਾਂਜੀ।
ਸਰ, ਹੁਣ ਤੱਕ ਤੁਸੀਂ ਕਿੰਨਿਆਂ ਨੂੰ ਮਿਲ ਚੁੱਕੇ ਹੋ ਜਿਨ੍ਹਾਂ ਦੇ ਸਟੈਚੂ ਤੁਸੀਂ ਤਿਆਰ ਕੀਤੇ ਨੇ?
ਹਾਂਜੀ ਹਾਂਜੀ, ਹਾਲੇ ਤੱਕ ਮੈਂ ਕਿਸੇ ਨੂੰ ਨਹੀਂ ਮਿਲ ਸਕਿਆ ਜੀ ਅਸਲ ਵਿੱਚ, ਕਿਉਂਕਿ ਸਿੱਧੂ ਮੂਸੇਵਾਲੇ ਨੂੰ ਮਿਲ ਸਕਦਾ ਸੀ, ਉਹਨਾਂ ਦੀ ਮੌਤ ਹੋ ਗਈ ਜੀ। ਠੀਕ ਹੈ, ਗੁਰਦਾਸ ਮਾਨ ਸਾਹਿਬ ਮੇਰੀ ਰੇਂਜ ਤੋਂ ਪਤਾ ਨਹੀਂ ਕਿੱਥੇ ਹੈ ਜੀ। <laughs> ਮੈਂ ਤਾਂ ਉਹਦੇ ਬਾਰੇ ਲਿਖਿਆ ਵੀ ਸੀ, ਮਾਨਾ ਮਰ ਜਾਣਿਆ ਤੂੰ ਕੈਸੀ ਲਿਖਾਈ ਲਿਖ।
ਅੱਛਾ, ਤੁਸੀਂ ਲਿਖਦੇ ਵੀ ਹੋ?
<laughs> ਮਾੜਾ ਮੋਟਾ ਲਿਖ ਲਈਦਾ ਜੀ, ਜ਼ਿਆਦਾ ਨਹੀਂ।
ਅੱਛਾ।
ਦੋ ਕੁ ਟੱਪੇ ਉਹਦੇ ਲਿਖੇ ਸੀ।
ਅੱਛਾ, ਕੁਝ ਸੁਣਾਓ ਸਾਡੇ ਦਰਸ਼ਕਾਂ ਨੂੰ ਜ਼ਰੂਰ।
ਵੀ ਤੁਹਾਨੂੰ ਮਿਲਣ ਨੂੰ ਤਰਸ ਗਏ ਤੂੰ ਪਿੱਛੇ ਮੁੜ ਕੇ, ਦੋ ਕੁ ਟੱਪੇ ਲਿਖੇ ਸੀ ਇਹਦੇ ਤੇ।
ਸਾਡੇ ਦਰਸ਼ਕਾਂ ਨੂੰ ਜ਼ਰੂਰ ਦੋ ਕੁ ਲਾਈਨਾਂ ਸੁਣਾਓ।
ਬਸ ਆਹ ਟੱਪਾ ਲਿਖਿਆ ਸੀਗਾ ਵੀ ਮੈਂ, ਕਿਉਂਕਿ ਮੈਨੂੰ ਬਹੁਤ ਵਧੀਆ ਉਹਦੀ ਜਿਵੇਂ ਪੰਜਾਬੀ ਗਾਣੇ ਲਿਖੇ ਆ ਉਹਨੇ ਪੰਜਾਬ ਤੇ, ਬਹੁਤ ਵਧੀਆ ਲਿਖਿਆ ਜੀ।
ਅੱਛਾ, ਸਭ ਤੋਂ ਵਧੀਆ ਗਾਣਾ ਉਹਨਾਂ ਦਾ ਕਿਹੜਾ ਲੱਗਾ?
ਹਾਂਜੀ।
ਸਭ ਤੋਂ ਵਧੀਆ ਜਿਹੜਾ ਤੁਹਾਨੂੰ ਗਾਣਾ ਉਹਨਾਂ ਦਾ ਕਿਹੜਾ ਵਧੀਆ ਲੱਗਾ ਸੀ?
ਉਹ ਲੱਗੇ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੁੱਲੀਦਾ। ਕਿਉਂਕਿ ਮੈਂ ਪੰਜਾਬ ਨੂੰ ਬਹੁਤ ਪਿਆਰ ਕਰਦਾ ਤੇ ਉਹਨਾਂ ਨੇ ਬਹੁਤ ਵਧੀਆ ਲਿਖਿਆ ਸੀਗਾ। ਉਹਨਾਂ ਨੇ ਹਰ ਇੱਕ ਟੱਪਾ ਉਹਦੇ ਵਿੱਚ ਬਹੁਤ ਵਧੀਆ ਲਿਖਿਆ।
ਤੁਹਾਡੇ ਬੇਟੇ ਵੀ ਬਾਹਰ ਨੇ, ਹੁਣ ਬਾਹਰ ਤੁਸੀਂ ਉਹਨਾਂ ਨੂੰ ਭੇਜਿਆ ਹੋਇਆ ਹੈ ਤੇ ਤੁਸੀਂ ਪੰਜਾਬ ਦੇ ਵਿੱਚੋਂ ਰਹਿਣਾ ਪਸੰਦ ਕਰਦੇ ਹੋ, ਤੇ ਉਹਨਾਂ ਨੂੰ ਕਿੱਦਾਂ ਭੇਜਤਾ ਬਾਹਰ?
<laughs> ਉਹਨਾਂ ਨੂੰ ਬਹੁਤ ਕਿਹਾ ਸੀ ਮੈਡਮ ਵੀ ਤੁਸੀਂ ਨਾ ਜਾਓ, ਬਹੁਤ ਜ਼ਿਆਦਾ। ਵੈਸੇ ਇੱਕ ਦਿਨ ਉਹਦਾ ਪੇਪਰ ਸੀ, ਉਹਦੇ ਪੁਲਿਸ ਭਰਤੀ ਸੀਗੀ, ਉਧਰ ਵੀ ਉਹਦਾ ਪੇਪਰ ਸੀਗਾ, ਪਰ ਉਹਨੇ ਆਈਲੈਟਸ ਦਾ ਪੇਪਰ ਦਿੱਤਾ।
ਤੁਹਾਡੇ ਤੋਂ ਪੁੱਛਿਆ ਸੀ?
ਹਾਂ, ਮੈਂ ਉਹਨੂੰ ਕਿਹਾ ਸੀ ਤੂੰ ਪੁਲਿਸ ਦੀ ਭਰਤੀ ਦਾ ਪੇਪਰ ਦੇ, ਕਹਿੰਦਾ ਨਹੀਂ, ਮੈਂ ਆਈਲੈਟਸ ਦਾ ਦੇਣਾ ਹੈ, ਮੈਂ ਬਾਹਰ ਜਾਣਾ ਹੈ। ਪਰ ਹੁਣ ਸ਼ਾਇਦ ਉਹਨੂੰ ਲੱਗਦਾ ਹੈ ਵੀ ਮੈਂ ਇੱਥੇ 5-7 ਸਾਲ ਲਾਉਂਗਾ, ਬੜਾ ਟਾਈਮ ਨਹੀਂ ਲਾਉਂਦਾ।
ਤੁਹਾਡੇ ਸਰ ਮੁਤਾਬਿਕ ਬਾਹਰ ਜਿਵੇਂ ਨੌਜਵਾਨ ਪੀੜ੍ਹੀ ਸਾਡੀ ਜਾ ਰਹੀ ਹੈ, ਕਿ ਉਹ ਸਹੀ ਹੈ ਆਪਣਾ ਪੰਜਾਬ ਛੱਡ ਕੇ?
ਦੇਖੋ ਜੀ, ਸਾਡੀ ਸੋਚ, ਸਾਨੂੰ ਸੋਚ ਬਦਲਣੀ ਚਾਹੀਦੀ, ਦੇਸ਼ ਨਹੀਂ ਬਦਲਣਾ ਚਾਹੀਦਾ। ਸੋਚ ਬਦਲਾਂਗੇ ਤਾਂ ਦੇਸ਼ ਵਧੀਆ ਬਣੂਗਾ। ਤੇ ਦੇਸ਼ ਬਦਲਣਾ ਕੀ ਹੋ ਜਾਊਗਾ? ਕੱਲ ਨੂੰ ਅਸੀਂ ਕੈਨੇਡਾ ਨੂੰ ਸਾਨੂੰ ਚੰਗਾ ਲੱਗੇ, ਅਸੀਂ ਗਾਂਹ ਤੁਰ ਜਾਂਗੇ। ਪਰ ਸਾਨੂੰ ਪੰਜਾਬ, ਸਾਡਾ ਮੇਨ ਚੀਜ਼ ਹੁੰਦੀ ਧਰਤੀ। ਧਰਤੀ ਸਾਡੇ ਕੋਲੇ ਬਹੁਤ ਸੋਹਣੀ ਪੰਜਾਬ ਦੀ, ਠੀਕ ਹੈ। ਇੱਥੇ ਮਿਹਨਤ ਕਰੋ ਤੇ ਬਹੁਤ ਵਧੀਆ ਪੰਜਾਬ ਸਾਡਾ।
ਜਿੱਦਾਂ ਦਾ ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਦਾ ਖਾਣਾ, ਇਹ ਕਿਤੇ ਬਾਹਰ ਹੋਰ ਕਿਤੇ ਦਿਖਣ ਨੂੰ ਮਿਲਦਾ ਹੀ ਨਹੀਂ।
ਨਹੀਂ ਮਿਲਦਾ, ਨਹੀਂ ਮਿਲਦਾ। ਦੱਸਦੇ ਆ ਬੱਚੇ, ਕਹਿੰਦੇ ਸਾਨੂੰ ਮਹੀਨੇ ਦੀ ਪੁਰਾਣੀ ਚੀਜ਼ ਮਿਲਦੀ ਹੁੰਦੀ ਸੀ। ਹੁਣ ਇੱਥੇ ਅਸੀਂ ਹਰ ਚੀਜ਼ ਸੱਜਰੀ ਬਣਾ ਕੇ ਖਾਣੀ ਹੈ।
ਆਪ ਇਹ ਸਾਰੀ ਮਿਹਨਤ ਕਰਦੇ ਹੋ।
ਹਾਂਜੀ ਹਾਂਜੀ।
ਅੱਛਾ ਸਰ, ਤੁਸੀਂ ਆਪਾਂ ਮੂਰਤੀਆਂ ਦੀ ਗੱਲ ਕਰ ਲਈਏ ਕਿ ਤੁਹਾਡੇ ਭਰਾ ਤੋਂ ਪਹਿਲਾਂ ਕੋਈ ਹੋਰ ਕੰਮ ਕਰਦਾ ਸੀਗਾ, ਇਹ ਵਾਲੇ ਕੰਮ 'ਚ ਸੀਗਾ?
ਨਹੀਂ, ਉਹ ਅਸੀਂ ਨਹੀਂ ਕਰਦੇ ਸੀ। ਇੱਕ ਸਾਡਾ ਤਾਇਆ ਜੀ ਸੀ ਹਜੂਰਾ ਸਿੰਘ, ਉਹ ਕਰਦੇ ਸੀਗੇ 1980 ਦੇ ਵਿੱਚ। ਉਹਨਾਂ ਨੇ ਇੰਦਰਾ ਗਾਂਧੀ ਦੀ ਮੂਰਤੀ ਬਣਾਈ ਸੀਗੀ, ਉਦੋਂ ਪ੍ਰਧਾਨ ਮੰਤਰੀ ਸੀ।
ਅੱਛਾ।
ਹਾਂਜੀ, ਉਹਨਾਂ ਨੇ ਉਹਨਾਂ ਨੂੰ ਦੇ ਕੇ ਆਂਦੀ ਸੀਗੀ। ਇੱਕ ਲੈਲਨ ਦੀ ਫੋਟੋ ਬਣਾਈ ਸੀ ਉਹਨੇ, ਕਾਫੀ ਬਣਾਈਆਂ ਉਹਨਾਂ ਨੇ। ਵੈਸੇ ਉਦੋਂ ਮੈਂ ਉਹਦੇ ਜਾਨੀ ਤਾਏ ਦੇ ਜਿਹੜੇ ਪੋਤੇ ਆ, ਉਹ ਮੇਰੇ ਦੋਸਤ ਸੀਗੇ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਤੁਸੀਂ ਇਹ ਕੰਮ ਕਰੋ। ਉਹ ਕਹਿੰਦੇ ਵੀ ਨਹੀਂ, ਸਾਡੇ ਤੋਂ ਤਾਂ ਨਹੀਂ ਹੋਣਾਗਾ। ਮੈਂ ਕਿਹਾ ਮੈਨੂੰ ਲੱਗਦਾ ਮੈਂ ਕਰ ਸਕਦਾ। ਮੈਂ ਕਿਹਾ ਤੁਸੀਂ ਇੱਕ ਮੂਰਤੀ ਮੈਨੂੰ, ਉਦੋਂ ਮੈਂ ਬਹੁਤ ਛੋਟਾ ਸੀਗਾ, ਵੀ ਇੱਕ ਮੂਰਤੀ ਦੇ ਦਿਓ, ਮੈਂ ਦੋ ਬਣਾ, ਉਹਦੇ ਨਾਲ ਤੁਹਾਨੂੰ ਦੋ ਦੇ ਦੂੰਗਾ ਬਣਾ ਕੇ। ਪਰ ਉਹ ਨਹੀਂ ਸਿੱਖੇ ਗਏ। ਪਰ ਹੁਣ ਉਹ ਮੇਰੇ ਕੋਲ ਆ ਕੇ ਦੇਖਦੇ ਖੜਦੇ ਆ। ਉਹਦਾ ਪੜੋਤਾ ਜਿਹੜਾ ਉਹ ਮੈਨੂੰ ਕਹੂਗਾ ਕਿ ਚਾਚਾ ਜੀ ਮੈਨੂੰ ਕੰਮ ਸਿਖਾ ਦਿਓ। ਮੈਂ ਕਿਹਾ ਆ ਜਾ ਕਰ ਮੇਰੇ ਕੋਲ।
ਅੱਛਾ, ਕੋਈ ਸਟੂਡੈਂਟਸ ਨੂੰ ਸਿਖਾਉਂਦੇ, ਕੋਈ ਹੋਰ ਬੱਚੇ ਆਉਂਦੇ ਕਿ ਸਾਨੂੰ ਵੀ ਸਿਖਾਓ ਇਹ ਕੰਮ?
ਨਹੀਂ, ਹੱਲੇ ਨਹੀਂ ਆਉਂਦੇ ਜੀ। ਹੱਲੇ ਅਸਲ ਰੈਗੂਲਰ ਮੈਂ ਨਹੀਂ ਨਾ ਦੁਕਾਨ ਤੇ। ਜਦੋਂ ਰੈਗੂਲਰ ਆ ਗਿਆ ਫਿਰ ਆਪਾਂ ਚਲੋ ਐਡ ਵੀ ਲਵਾ ਸਕਦੇ ਹਾਂ ਵੀ ਭਾਈ ਜੇ ਸਿੱਖਣਾ ਤਾਂ ਆ ਵੀ ਸਕਦੇ, ਸਿਖਾ ਵੀ ਦੇਵਾਂ।
ਤੇ ਤੁਹਾਨੂੰ ਕੀ ਲੱਗਦਾ ਕਿ ਬੱਚੇ ਨੂੰ ਇਹ ਕੰਮ ਸਿੱਖਣ 'ਚ ਕਿੰਨਾ ਕੁ ਵਕਤ ਲੱਗ ਸਕਦਾ?
ਦੇਖੋ, ਦਿਮਾਗ ਹੈ ਜੀ, ਅਲੱਗ-ਅਲੱਗ ਹੈ। ਕੋਈ ਮਹੀਨੇ 'ਚ ਵੀ ਸਿੱਖ ਸਕਦਾ। ਹੁਣ ਯਾਨੀ ਮੈਂ ਕਿਹੜਾ ਸਿੱਖਿਆ ਕਿਤੋਂ, ਪਰ ਮੇਰੇ ਮਨ 'ਚ ਸੀ ਕਿ ਮੈਂ ਬਣਾ ਸਕਦਾ। ਤੇ ਬਹੁਤ ਜ਼ਿਆਦਾ ਵਕਤ ਵੀ ਲੱਗ ਸਕਦਾ ਤੇ ਮਹੀਨੇ 'ਚ ਵੀ ਸਿੱਖ ਸਕਦਾ।
ਅੱਛਾ, ਸਾਰਾ ਦਿਨ ਤੁਸੀਂ ਦਰਵਾਜ਼ਿਆਂ ਦਾ ਵੀ ਕੰਮ ਕਰਦੇ ਹੋ, ਇੱਧਰ ਵੀ ਸਾਂਭਦੇ ਹੋ, ਤੇ ਘਰ-ਬਾਰ ਨੂੰ ਕਿੱਦਾਂ ਟਾਈਮ ਦਿੰਦੇ ਹੋ?
ਬਸ ਇਦਾਂ ਹੀ ਟਾਈਮ ਦੇ।
ਫੈਮਿਲੀ 'ਚ, ਕਿਉਂਕਿ ਫੈਮਿਲੀ ਨੂੰ ਵੀ ਟਾਈਮ ਦੇਣਾ ਇੱਕ ਬਹੁਤ ਜ਼ਰੂਰੀ ਹੁੰਦਾ ਹੈ।
ਬਿਲਕੁਲ ਬਿਲਕੁਲ ਸਹੀ।
ਘਰ-ਬਾਰ 'ਚ ਬੈਠਣਾ, ਆਪਣੇ ਬੱਚਿਆਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਉਹ ਵੀ ਜ਼ਰੂਰੀ।
ਹਾਂਜੀ ਹਾਂਜੀ।
ਉਹ ਕਿੱਦਾਂ ਕਰਦੇ ਫਿਰ? ਰਾਤ ਨੂੰ ਹੀ ਟਾਈਮ ਦਿੰਦੇ ਹੋ ਉਹਨਾਂ ਨੂੰ?
ਨਹੀਂ, ਰਾਤ ਨੂੰ ਹੀ, ਰਾਤ ਨੂੰ ਬਿਲਕੁਲ। ਮੈਂ 8 ਵਜੇ ਚਲੋ ਘਰੇ ਚਲਾ ਗਿਆ, 8 ਤੋਂ 10 11 ਵਜੇ ਤੱਕ ਅਸੀਂ ਬੈਠਣਾ, ਕੋਈ ਮੂਵੀ ਦੇਖ ਲਈ ਜਾਂ ਗੱਲਾਂ ਬਾਤਾਂ ਕਰ ਲਈਆਂ।
ਅੱਛਾ, ਬੇਟੀ ਇਹ ਨਹੀਂ ਕਹਿੰਦੀ ਕਿ ਪਾਪਾ ਮੈਨੂੰ ਤੁਸੀਂ ਟਾਈਮ ਨਹੀਂ ਦਿੰਦੇ ਹੈਗੇ, ਸਾਰਾ ਦਿਨ ਕੰਮ 'ਚ ਬਿਜ਼ੀ ਹੁੰਦੇ ਹੋ?
ਨਹੀਂ, ਬੇਟੀ ਮੇਰਾ ਪਰਿਵਾਰ ਬਹੁਤ ਸਾਥ ਦਿੰਦਾ ਜੀ। ਮੇਰਾ ਭਾਈ ਜਿਹੜਾ ਬਾਹਰ ਗਿਆ ਉਹ ਵੀ ਬਹੁਤ ਸਾਥ ਦਿੰਦਾ। ਆ ਚੈਨਲ ਬਣਾਇਆ ਉਹਨਾਂ ਨੇ, ਚਲੋ ਬਹੁਤ ਵਧੀਆ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ ਵੀ ਬਹੁਤ ਵਧੀਆ ਗੱਲ ਹੈ। ਵੀਡੀਓ ਵੀ share ਵਗੈਰਾ ਕਰਦੇ ਆ ਤੇ ਬਹੁਤ ਵਧੀਆ ਸਾਥ ਦਿੰਦੇ। ਬੇਟੀ ਮੇਰਾ ਬਹੁਤ ਸਾਥ ਦਿੰਦੀ ਹੈ। ਵੀਡੀਓ ਹੁਣ ਮੇਰੀ ਬੇਟੀ ਬਣਾਉਂਦੀ ਹੈ, ਜਦੋਂ ਮੈਂ ਦੁਕਾਨ ਤੇ ਕੰਮ ਕਰਦਾ, ਉਹ ਬੇਟੀ ਬਣਾਉਂਦੀ ਹੈ। ਤੇ ਜੇ ਕੋਈ ਉਹਦੇ ਵਿੱਚ ਸ਼ਬਦ ਅਸੀਂ ਪਾਉਣੇ ਆ, ਉਹ ਮੇਰੀ ਨੂੰਹ ਰਾਣੀ, ਮੇਰਾ ਬੇਟਾ ਮੰਗਿਆ ਹੋਇਆ, ਉਹ ਖੁਦ ਲਿਖਦੀ ਹੈ ਤੇ ਖੁਦ ਉਹ ਬੋਲਦੀ ਹੈ, ਆਵਾਜ਼ ਦਿੰਦੀ ਹੈ, ਫਿਰ ਉਹ ਲਾਉਂਦਾ ਉੱਤੇ।
ਸਰ, ਤੁਸੀਂ ਡਾਕਟਰ ਅੰਬੇਦਕਰ ਦਾ ਵੀ ਜਿਹੜੀ ਹੈ ਤਸਵੀਰ ਬਣਾਈ ਹੈ, ਕਹਿ ਲਓ ਉਹਨਾਂ ਦਾ ਸਟੈਚੂ ਬਣਾਇਆ ਹੈ। ਉਹ ਕਦੋਂ ਸਟਾਰਟ ਕੀਤਾ ਸੀਗਾ ਬਣਾਉਣਾ?
ਉਹ ਮੈਂ 2 ਸਾਲ ਪਹਿਲਾਂ ਕੀਤਾ ਜੀ। ਕਿਉਂਕਿ ਮੈਂ ਨਾ ਮੋਬਾਈਲ ਤੇ ਦੇਖ ਰਿਹਾ ਸੀਗਾ, ਉਹ ਅੰਬੇਦਕਰ ਬਾਰੇ ਆਇਆ, ਫਿਰ ਮੈਂ ਸੁਣਿਆ ਉਹਦਾ ਇਤਿਹਾਸ ਵੀ ਉਹ ਇੱਕ ਬਹੁਤ ਗਰੀਬ ਘਰੋਂ ਸੀਗਾ। ਤੇ ਯਾਨੀ ਉਹਨੂੰ ਲੋਕ ਉਹਨੂੰ ਪਾਣੀ ਨਾਲ ਪਾਣੀ ਪਿਆਉਣਾ ਵੀ ਪਸੰਦ ਨਹੀਂ ਕਰਦੇ ਸੀ। ਉਹਨੇ ਬਹੁਤ ਸੰਘਰਸ਼ ਕੀਤਾ ਤੇ 50,000 ਤਾਂ ਸ਼ਾਇਦ ਉਹਨੇ ਬੁੱਕ ਹੀ ਪੜ੍ਹੀ ਹੈ ਜੀ, ਜਿਹੜੀ ਲਾਇਬ੍ਰੇਰੀ ਉਹਦੇ ਵਿੱਚ ਸੀਗੀ। ਤੇ ਸ਼ਾਇਦ 12 13 ਸ਼ਾਇਦ ਭਾਸ਼ਾਵਾਂ ਜਾਣਦੇ ਸੀ, ਪਰ ਉਹਨੇ ਆਪਣਾ ਹਿੰਮਤ ਨਹੀਂ ਹਾਰੀ, ਬਹੁਤ ਜ਼ਿਆਦਾ ਸੰਘਰਸ਼ ਕਰਕੇ ਉਹਨੇ ਇੱਕ ਆਪਣਾ ਸੰਵਿਧਾਨ ਲਿਖਿਆ ਜੀ।
ਅੱਛਾ ਸਰ, ਸੋਸ਼ਲ ਮੀਡੀਆ ਤੇ ਆਉਣ ਬਾਰੇ ਕਿਵੇਂ ਖਿਆਲ ਆਇਆ ਕਿ ਮੈਂ ਸੋਸ਼ਲ ਮੀਡੀਆ ਤੇ ਇੱਕ ਤੁਸੀਂ ਵੀਡੀਓ ਪਾਉਂਦੇ ਹੋ ਤੇ ਵੀਡੀਓ ਦੇ ਵਿੱਚ ਤੁਸੀਂ ਲੋਕਾਂ ਨੂੰ ਕੁਝ ਸਿਖਾਉਣਾ ਚਾਹੁੰਦੇ ਹੋ ਕਿ ਇੱਕ ਫੇਮਸ ਹੋਣ ਦੇ, ਇੱਕ ਅੱਜ ਕੱਲ੍ਹ ਕਿਉਂਕਿ ਇੱਕ ਫੇਮਸ ਹੋਣ ਦਾ ਵੀ ਹਰ ਇੱਕ ਚ ਕੀੜਾ ਹੈਗਾ ਕਿ ਮੈਂ ਫੇਮਸ ਹੋਵਾਂ ਤੇ ਆਪਣੀ ਵੀਡੀਓ ਪਾਵਾਂ?
ਨਹੀਂ, ਇਹ ਤਾਂ ਹੁੰਦਾ ਜੀ, ਚਲੋ ਥੋੜਾ ਬਹੁਤਾ ਫੇਮਸ ਤਾਂ ਪੱਕੀ ਐ ਹੁੰਦਾ ਵੀ ਮੈਨੂੰ ਵਿਰਸੇ ਬਾਰੇ ਲੋਕ ਜਾਣਨ, ਕਿਉਂਕਿ ਪੰਜਾਬ ਦਾ ਵਿਰਸਾ, ਸਾਡੀ ਖੇਤੀ ਕਿੱਦਾਂ ਹੁੰਦੀ ਸੀ ਪਹਿਲਾਂ, ਹੁਣ ਅਸੀਂ ਕਿਵੇਂ ਕਰਦੇ ਆਂ। ਤੇ ਅਸੀਂ ਤਾਂ ਇਹ ਚੀਜ਼ ਨੂੰ ਭੁੱਲ ਰਹੇ ਹਾਂ ਨਾ, ਬਿਲਕੁਲ ਭੁੱਲ ਰਹੇ ਹਾਂ। ਤੇ ਇਸ ਕਰਕੇ ਮਤਲਬ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਹੈ ਜੀ।
ਅੱਛਾ, ਤੁਸੀਂ ਪ੍ਰਦਰਸ਼ਨੀਆਂ ਲਾਈਆਂ, ਹੁਣ ਕਾਫੀ ਮੇਲਿਆਂ 'ਚ ਵੀ ਜਾ ਚੁੱਕੇ ਹੋ, ਤੇ ਕਿੰਨੇ ਕੁ ਮੇਲੇ ਹਲੇ ਤੱਕ ਤੁਸੀਂ ਆਪਣੀ ਪ੍ਰਦਰਸ਼ਨੀ ਕਿੰਨੇ ਕਿੰਨੇ 'ਚ ਜਾ ਚੁੱਕੇ ਹੋ, ਮਤਲਬ ਕਿੰਨੀਆਂ ਲਗਾ ਲਈਆਂ ਤੁਸੀਂ ਪ੍ਰਦਰਸ਼ਨੀਆਂ?
ਅਸੀਂ ਇੱਕ ਚੰਡੀਗੜ੍ਹ ਲਾਇਆ ਜੀ, ਜਲੰਧਰ, ਬਠਿੰਡੇ ਤਿੰਨ ਚਾਰ ਲਾਇਆ ਜੀ, ਮੋਗੇ ਲਾਇਆ, ਫਰੀਦਕੋਟ ਅਸੀਂ ਵਿਰਾਸਤ ਮੇਲਾ ਲੱਗਦਾ ਸੀ ਜੀ ਅਸਲ ਵਿੱਚ, ਉੱਥੇ ਅਸੀਂ ਹਰ ਸਾਲ ਜਾਂਦੇ ਸੀਗੇ। ਉਹ ਕਾਰਨ ਕੀ ਹੈ, ਉਹ ਥੋੜੇ ਬਹੁਤਾ ਖਰਚਾ ਪਾਣੀ ਸਾਨੂੰ ਦਿੰਦੇ ਸੀਗੇ ਜੀ, ਪਰ ਹੁਣ ਉਹਨਾਂ ਨੇ ਚੱਕ ਕੇ ਚੇਂਜ ਹੀ ਕਰਤਾ। ਹੁਣ ਉਹ ਇੱਕ ਸਟਾਲ ਦਾ 10,000 ਰੁਪਇਆ ਲੈਂਦੇ ਆ ਲਾਉਣ ਵਾਲੇ ਤੋਂ। ਠੀਕ ਹੈ, ਅੱਗੇ ਉਹ 3000 ਰੁਪਇਆ ਦਿੰਦੇ ਸੀ, ਸਾਡਾ ਖਰਚਾ ਪਾਣੀ ਦੇ ਦਿੰਦੇ ਸੀਗੇ, ਅਸੀਂ ਉੱਥੇ ਲੈ ਕੇ ਜਾਂਦੇ ਸੀਗੇ। ਪਰ ਹੁਣ 10,000 ਰੁਪਇਆ ਲੈਂਦੇ ਆ। ਅਸੀਂ ਕਿਹੜਾ ਕੋਈ ਚੀਜ਼ ਸੇਲ ਕਰਨੀ, ਅਸੀਂ ਤਾਂ ਦਿਖਾਉਣਾ ਲੋਕਾਂ ਨੂੰ, ਮਨੋਰੰਜਨ ਕਰਾਉਣਾ ਲੋਕਾਂ ਨੂੰ।
ਤੁਸੀਂ ਸੇਲ ਕਿਉਂ ਨਹੀਂ ਕਰਦੇ ਹੈਗੇ ਕਿਸੇ ਨੂੰ? ਕਿਉਂਕਿ ਇੱਕ ਤੋਹਫੇ ਦੇ ਤੌਰ ਤੇ ਤਾਂ ਚਲੋ ਤੁਸੀਂ ਦਿੰਦੇ ਹੋ, ਤੁਸੀਂ ਸੇਲ ਕਿਉਂ ਨਹੀਂ ਕਰਦੇ ਉਹ ਚੀਜ਼ਾਂ ਨੂੰ?
ਸੇਲ ਇਹਦਾ ਟਾਈਮ ਬਹੁਤ ਲੱਗਦਾ ਜੀ ਇਹਨਾਂ ਤੇ, ਕਿਉਂਕਿ ਜੇ ਅਗਲੇ ਨੂੰ ਅਸੀਂ ਰੇਟ ਦੱਸਾਂਗੇ, ਅਗਲੇ ਨੇ ਕਹਿਣਾ ਬੈਠਾ ਵੈਸੇ ਹੀ ਰੇਟ ਮੰਗੀ ਜਾਂਦਾ, ਕਿਉਂਕਿ ਘੱਟ ਤੋਂ ਘੱਟ ਹਾਂਜੀ, ਮਿਹਨਤ ਲੱਗਦੀ ਹੈ।
ਪਰ ਮਿਹਨਤ ਬਹੁਤ ਲੱਗਦੀ ਹੈ।
ਹੁਣ ਜੇ 1000 ਰੁਪਏ ਦਿਹਾੜੀ, ਹਾਂਜੀ, ਹਾਂ, ਕਿਉਂਕਿ ਜੇ 2 ਮਹੀਨੇ ਲੱਗਦੇ ਆ, 1000 ਰੁਪਏ ਦਿਹਾੜੀ ਲਾਈਏ, 4 ਘੰਟੇ ਤਾਂ ਮੈਂ ਰੋਜ਼ਾਨਾ ਲਾਉਣਾ ਹੀ ਲਾਉਣਾ ਪੱਕਾ ਇੱਥੇ, ਤੇ 50-60,000 ਰੁਪਇਆ ਕੀਮਤ ਚਾਹੀਦੀ ਹੈ।
ਬਰੀਕੀ ਵਾਲੀ ਚੀਜ਼। ਤੇ ਹੁਣ ਤੱਕ ਤੁਸੀਂ ਕਾਫੀ ਸਾਰੇ ਸਟੈਚੂ ਬਣਾ ਲਏ ਨੇ ਨਾ?
ਹਾਂਜੀ।
ਤੇ ਕੋਈ ਸੇਲ ਕੀਤਾ ਉਹਨਾਂ ਚੋਂ?
ਨਹੀਂ, ਸੇਲ ਮੈਂ ਇੱਕ ਅਮਰੀਕਾ ਬਲਦ ਭੇਜੇ ਸੀ ਜੀ। ਸਟੈਚੂ ਮੈਂ ਹੁਣ ਭਗਤ ਕਬੀਰ ਦਾ ਬਣਾਇਆ ਸੀ ਜੀ। ਉਹ ਵੀ ਚਲੋ ਗਰੀਬ ਫੈਮਿਲੀ ਸੀਗੀ ਉਹ। ਮੈਨੂੰ ਤੁਸੀਂ ਯਕੀਨ ਮੰਨੋ 6 ਮਹੀਨੇ ਮੈਨੂੰ ਫੋਨ ਲਾਉਂਦੇ ਰਹੇ ਵੀ ਸਾਨੂੰ ਬਣਾ ਕੇ ਦੇ। ਮੈਂ ਕਿਹਾ ਵੀ ਅਸੀਂ 30,000 ਰੁਪਇਆ ਲਵਾਂਗੇ ਤੁਹਾਡੇ ਤੋਂ ਘੱਟ ਤੋਂ ਘੱਟ। ਕਹਿੰਦੇ ਇੰਨੇ ਪੈਸੇ ਨਹੀਂ ਦੇ ਸਕਦੇ, ਅਸੀਂ ਤਾਂ ਗੱਲੇ 'ਚ ਪੈਸੇ ਲਾ ਕੇ ਪਾ ਪਾ ਕੇ ਇਕੱਠੇ ਕੀਤੇ ਥੋੜੇ ਜਿਹੇ।
ਪਰ ਮਿਹਨਤ ਹੁੰਦੀ ਆ ਤਾਂ ਇਦਾਂ ਨਾ ਕਰਿਆ ਕਰੋ, ਕਿਸੇ ਦਾ ਹੱਕ ਨਾ ਮਾਰਿਆ ਕਰੋ ਨਾ, ਕਿਉਂਕਿ ਬਹੁਤ ਟਾਈਮ ਲੱਗਦਾ ਇਸ ਚੀਜ਼ ਨੂੰ, ਇੱਕ ਇੱਕ ਚੀਜ਼ ਹੁਬਹੂ ਬਣਾਉਣੀ, ਇੱਕ ਸਟੈਚੂ ਦੇ ਵਿੱਚ ਕਿਸੇ ਦੀ ਜਾਨ ਪਾਉਣੀ ਬਹੁਤ ਔਖੀ ਆ।
ਹਾਂਜੀ, ਫਿਰ ਮੈਂ ਉਹ ਸਟੈਚੂ ਬਣਾਇਆ। ਫਿਰ ਜਾਣੀ ਮੈਂ 2 ਮਹੀਨੇ ਲੱਗ ਗਏ ਉਹ ਤੇ। ਉਹ ਤੇ ਮੈਨੂੰ ਦਿੱਕਤ ਵੀ ਬਹੁਤ ਆਈ ਜੀ, ਕਿਉਂਕਿ ਅਸੀਂ ਪਾਲਿਸ਼ ਕਿਸੇ ਪੇਂਟਰ ਤੋਂ ਕਰਵਾਉਣੇ, ਉਹ ਖਰਾਬ, ਦੋ ਤਿੰਨ ਵਾਰੀ ਖਰਾਬ ਹੋ ਗਈ। ਫਿਰ ਮੈਂ ਉਹਨਾਂ ਕਿਹਾ ਤੁਸੀਂ ਜਿੰਨੇ ਮਰਜ਼ੀ ਪੈਸੇ ਦੇ ਦਿਓ, ਠੀਕ ਹੈ, ਤੁਹਾਡੀ ਇੱਛਾ ਰਹੇਗੀ। ਉਹ ਕਹਿੰਦੇ 20,000 ਰੁਪਏ ਦੇ ਦੇ, ਮੈਂ ਤੁਸੀਂ 20 ਦੇ ਦਿਓ। 20,000 ਰੁਪਏ।
ਤੁਸੀਂ ਮੰਨ ਗਏ ਫਿਰ?
ਹਾਂਜੀ ਹਾਂਜੀ।
ਅੱਛਾ, ਤੁਸੀਂ ਇੱਕ ਮਾਤਾ ਜੀ ਦਾ ਵੀ ਸਟੈਚੂ ਬਣਾਇਆ ਸੀਗਾ ਨਾ?
ਹਾਂਜੀ।
ਉਹਨਾਂ ਬਾਰੇ ਕੁਝ ਦੱਸੋ।
ਉਹ ਅਸਲ ਵਿੱਚ ਗੁਰਦਾਸ ਮਾਨ, ਪਹਿਲਾਂ ਮੈਂ ਗੁਰਦਾਸ ਮਾਨ ਦਾ ਸਟੈਚੂ ਬਣਾਇਆ ਸੀ ਜੀ, ਵੀ ਇਹ ਉਹਨਾਂ ਨੂੰ ਦੇਵਾਂਗੇ। ਤੇ ਫਿਰ ਮੇਰੇ ਮਨ ਚ ਆਇਆ, ਮੈਂ ਕਿਹਾ ਵੀ ਇਹ ਅਸੀਂ ਆਪਦੇ ਕੋਲੇ ਰੱਖੀਏ, ਉਹਨਾਂ ਦੀ ਮਦਰ ਦੀ ਫੋਟੋ ਬਣਾਈਏ।
ਅੱਛਾ, ਉਹਨਾਂ ਦੇ ਮਦਰ ਸੀ?
ਹਾਂਜੀ, ਗੁਰਦਾਸ ਮਾਨ ਸਾਹਿਬ ਦੀ
ਬਹੁਤ ਘੱਟ ਲੋਕਾਂ ਨੂੰ ਪਤਾ ਉਹਨਾਂ ਬਾਰੇ ਨਾ।
ਹਾਂਜੀ ਹਾਂਜੀ, ਉਹਨਾਂ ਦੀ ਗੁਰਦਾਸ ਮਾਨ ਸਾਹਿਬ ਦੀ ਮਦਰ ਹੈ। ਪਰ ਜਦ ਵੀ ਸਾਨੂੰ ਉਹ ਮਿਲਦੇ ਆ, ਅਸੀਂ ਉਹ ਸਟੈਚੂ ਜ਼ਰੂਰ ਦੇਣਾ ਜੀ ਉਹਨਾਂ ਨੂੰ।
ਚਲੋ, ਉਮੀਦ ਕਰਦੀ ਹਾਂ ਤੁਸੀਂ ਜਲਦੀ ਜਲਦੀ ਉਹਨਾਂ ਨੂੰ ਮਿਲੋ। ਅੱਛਾ ਸਰ, ਜਾਂਦੇ ਜਾਂਦੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ, ਜਿਹੜੀ ਇਸ ਕੰਮ ਦੇ ਵਿੱਚ ਦਿਲਚਸਪੀ ਰੱਖਦੀ ਤੇ ਅੱਗੇ ਆਉਣਾ ਚਾਹੁੰਦੀ ਹੈ?
ਨੌਜਵਾਨ ਪੀੜ੍ਹੀ ਨੂੰ ਆਪਾਂ ਇੱਕ ਹੀ ਗੱਲ ਕਹਿੰਦੇ ਹਾਂ ਜੀ, ਪੰਜਾਬ ਨੂੰ ਸੰਭਾਲੋ, ਠੀਕ ਹੈ, ਆਪਣਾ ਨਜ਼ਰੀਆ ਬਦਲੋ, ਪੰਜਾਬ ਬਹੁਤ ਵਧੀਆ। ਇਦੋਂ ਵਧੀਆ ਸ਼ਾਇਦ ਤੁਹਾਨੂੰ ਕਿਤੇ ਵੀ ਕੁਝ ਨਹੀਂ ਮਿਲਣਾਗਾ, ਇਦੋਂ ਵਧੀਆ ਕੋਈ ਚੀਜ਼ ਨਹੀਂ ਹੈਗੀ।
ਧੰਨਵਾਦ ਸਰ ਬਹੁਤ ਬਹੁਤ, ਤੁਸੀਂ ਆਏ, ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ। ਸੋ ਇਹ ਸੀਗੇ ਮੇਰੇ ਨਾਲ ਅੱਜ ਬਲਵੰਤ ਸਿੰਘ ਜੀ, ਜਿਨ੍ਹਾਂ ਬਾਰੇ ਅਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰੀਆਂ ਤੇ ਬਹੁਤ ਕੁਝ ਇਹਨਾਂ ਤੋਂ ਜਾਣਿਆ ਤੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਵੀ ਮਿਲਿਆ। ਤੇ comment ਾਂ ਜ਼ਰੀਏ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪੋਡਕਾਸਟ ਕਿਵੇਂ ਦਾ ਲੱਗਿਆ, ਤੇ ਜੇਕਰ ਕੋਈ ਕਮੀ ਪੇਸ਼ੀ ਵੀ ਹੁੰਦੀ, ਉਹ ਵੀ ਦੱਸ ਦਿਆ ਕਰੋ, ਕਿਉਂਕਿ PUNJAB LEVEL channel ਸਾਡਾ ਹੀ ਨਹੀਂ ਬਲਕਿ ਤੁਹਾਡਾ ਵੀ ਹੈ। ਜਿੰਨਾ ਸਾਡਾ ਹੱਕ ਹੈ, ਓਨਾ ਤੁਹਾਡਾ ਵੀ ਹੈ ਇਹਦੇ ਵਿੱਚ। ਬਾਕੀ ਅੱਗੇ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਉਹ ਕਮੀ ਨਾ।